ਜਦੋਂ ਵਿਅੰਗ ਕਰਦੇ ਸੀਗੇ, ਜਦੋਂ ਸਟਾਇਰ ਕਰਦੇ ਸੀਗੇ ਪੋਲੀਟੀਕਲ ਸਿਸਟਮ ਤੇ, ਹੁਣ ਜਦੋਂ ਆਪ ਲੀਡਰ ਹੋ, ਕੀ ਫਰਕ ਮਹਿਸੂਸ ਕਰ ਰਹੇ ਹੋ?
ਹਾਂਜੀ, ਵਿਅੰਗ ਮੈਂ ਕਹਿੰਦਾ ਹੋਣਾ ਚਾਹੀਦਾ। ਜਿਹੜਾ ਵੀ ਕੋਈ ਬੰਦਾ ਗਲਤ ਜਾ ਰਿਹਾ, ਉਹਨੂੰ ਟੋਕਣਾ ਜ਼ਰੂਰੀ ਹੁੰਦਾ।
ਮੈਂ ਜਾਣਨਾ ਚਾਹਾਂ ਕਿੰਨੇ ਕੋ ਪ੍ਰੋਜੈਕਟ ਤੁਹਾਡੇ ਕੋਲ ਸੀਗੇ ਜਿਹਨੂੰ ਤੁਸੀਂ ਹੁਣ ਪੈਂਡਿੰਗ 'ਚ ਪਾਇਆ, ਔਰ ਜੇਕਰ ਤੁਸੀਂ ਜਿੱਤ ਜਾਂਦੇ ਹੋ ਤਾਂ ਫਿਰ ਉਸ ਤੋਂ ਬਾਅਦ ਤੁਹਾਡਾ ਜਿਹੜਾ ਫਿਲਮੀ ਕਰੀਅਰ ਹੈ ਉਹ ਇਸੇ ਤਰ੍ਹਾਂ ਜਾਰੀ ਰਹੇਗਾ?
ਉਹ ਮੇਰਾ ਰੋਜ਼ੀ ਰੋਟੀ ਹੈ ਜੀ, ਮੈਂ ਭੁੱਖੇ ਥੋੜਾ ਮਰਨਾ।
ਕਿ ਤੁਸੀਂ ਇੱਕ ਵਾਰੀ ਮਾਨ ਸਾਹਿਬ ਕੋਲ ਗਏ ਸੀਗੇ ਕਿ ਬਈ ਮੇਰੇ ਕੋਲ ਵੋਟਾਂ ਹੈਗੀਆਂ, ਮੈਨੂੰ ਟਿਕਟ ਦਿਓ, ਇਸ ਵਾਰ ਮਾਮਲਾ ਕੁਝ ਅਲੱਗ ਸੀਗਾ,
ਹਾਂਜੀ। ਨਹੀਂ, ਇਸ ਵਾਰੀ ਤਾਂ ਉਹਨਾਂ ਨੇ ਕਿਹਾ ਵੀ ਤੂੰ ਲੜ, ਤੇ ਮੈਂ ਨਹੀਂ ਕਿਹਾ।
ਵੋਟਾਂ ਤੂੰ ਲੈ ਕੇ ਆ।
ਜੀ।
ਜੇ ਹਾਰ ਦਾ ਵੀ ਤੁਹਾਨੂੰ ਸਾਹਮਣਾ ਕਰਨਾ ਪਿਆ ਤਾਂ ਕੀ Karamjit Anmol ਪੋਲੀਟੀਕਲ ਸਫ਼ਰ ਆਪਣਾ ਜਾਰੀ ਰੱਖਣਗੇ?
ਜੇ ਲੋਕ ਮੈਨੂੰ ਚਾਹਣਗੇ ਤਾਂ ਐਤਕੀ ਇਹ ਮਤਲਬ ਉਹ ਕਰ ਲੈਣਗੇ, ਤੇ ਨਹੀਂ ਫਿਰ ਜਿੱਥੇ ਹੈਗੇ ਉੱਥੇ ਤਾਂ ਹੈਗੀ।
ਇਹ ਫਿਰ ਉਸ ਤੋਂ ਬਾਅਦ ਤੁਸੀਂ ਐਕਟਿਵ ਨਹੀਂ ਰਹੋਗੇ ਪੋਲੀਟੀਕਲੀ?
ਨਹੀਂ, ਰਹਾਂਗੇ ਜੀ, ਥੋੜਾ ਮੋਟਾ ਮਤਲਬ ਇੱਧਰ ਧਿਆਨ ਤਾਂ
ਕਿਉਂਕਿ ਜਿਹੜਾ ਵੀ ਵਿਅਕਤੀ ਦੇਖੋ ਜੀ ਇਲੈਕਸ਼ਨ ਲੜ ਲੈਂਦਾ, ਫਿਰ ਉਹ ਚਾਹੇ ਜਿੱਤਿਆ ਹਾਰਿਆ ਨੇਤਾ ਤੇ ਉਹ ਬਣ ਜਾਂਦਾ।
ਨਹੀਂ, ਬਿਲਕੁਲ ਹੋਵਾਂਗੇ ਜੀ, ਨਹੀਂ ਬਿਲਕੁਲ ਕੰਟੀਨਿਊ ਰੱਖਾਂਗੇ।
ਤੁਸੀਂ ਕਿਹਾ ਸੀਗਾ ਕਿ ਬੇਬੇ ਦਿੜਬਾ ਤੋਂ ਮੈਨੂੰ ਕੇਜਰੀਵਾਲ ਟਿਕਟ ਦੇ ਰਿਹਾ ਸੀ, ਸੱਚ ਗੱਲ?
ਉਹ ਤਾਂ ਜੀ
ਮਾਨ ਸਾਹਿਬ ਦੇ ਦੋਸਤੋ, ਮਾਨ ਸਾਹਿਬ ਹੁਣ ਆਪਣੇ ਆਪ ਨੂੰ ਹੀ, ਆਪਣੇ ਬੰਦਿਆਂ ਨੂੰ ਹੀ ਪ੍ਰਮੋਟ ਕਰ ਰਹੇ ਨੇ। ਜਿਹੜੇ ਪਾਰਟੀ ਦੇ ਹੋਰ ਵਰਕਰ ਹੋਣਗੇ ਉਹ ਇਸ ਵੇਲੇ ਉਡੀਕ ਕਰ ਰਹੇ ਹੋਣਗੇ ਕਿ ਅਸੀਂ ਮਿਹਨਤ ਕੀਤੀ ਬੜੇ ਸਾਲਾਂ ਤੋਂ, 2014 ਤੋਂ ਮਿਹਨਤ ਕੀਤੀ, ਸ਼ਾਇਦ ਸਾਡੀ ਵਾਰੀ ਆਊਗੀ, ਸ਼ਾਇਦ ਸਾਨੂੰ ਪਾਰਟੀ ਟਿਕਟ ਦੇ, ਸਾਨੂੰ ਮੈਦਾਨ ਦੇ ਵਿੱਚ ਉਤਾਰੇ, ਪਰ ਇੱਕੋ ਦਮ Karamjit Anmol ਆ ਜਾਂਦੇ ਨੇ। ਪੋਲਿਟਿਕਸ ਦੇ ਵਿੱਚ ਆਉਣ ਤੋਂ ਬਾਅਦ ਲੱਗਦਾ ਕਿ ਬਿਨਾਂ ਦਸਤਾਰ ਤੋਂ ਚੋਣ ਮੈਦਾਨ ਦੇ ਵਿੱਚ ਨਹੀਂ ਉਤਰਿਆ ਜਾ ਸਕਦਾ। Karamjit Anmol ਜਦੋਂ ਤੱਕ ਟਿਕਟ ਦਾ ਐਲਾਨ ਨਹੀਂ ਹੋਇਆ ਸੀ ਉਦੋਂ ਤੱਕ ਦਸਤਾਰ ਨਹੀਂ ਸਜਾਉਂਦੇ ਸੀਗੇ।
ਨਹੀਂ, ਕਿਉਂ ਨਹੀਂ ਪਸੰਦ ਸੀ ਮੇਰੀਆਂ ਪੁਰਾਣੀਆਂ ਫੋਟੋ ਮੇਰੀਆਂ?
ਜਿੰਨੀਆਂ ਵੀ ਤੁਹਾਡੀਆਂ ਫੋਟੋਆਂ ਸੀਗੀਆਂ ਜਾਂ ਜਦੋਂ ਵੀ ਤੁਸੀਂ ਪਬਲਿਕ ਡੋਮੇਨ, ਪਬਲਿਕ ਲਾਈਫ ਦੇ ਵਿੱਚ ਜਾਂਦੇ ਸੀਗੇ,
ਤੁਸੀਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ।
ਲੀਡਰਾਂ ਦਾ ਪਾਰਟੀ ਬਦਲਣਾ ਕਰਮਜੀਤ ਜੀ ਬੜਾ ਨਾਰਮਲ ਜਿਹਾ ਹੋ ਗਿਆ।
ਦੇਖੋ ਜੀ, ਕੁਛ ਤਾਂ ਮਜਬੂਰੀਆਂ ਰਹੀ ਹੋਊਗੀ, ਯੂੰ ਤਾਂ ਕੋਈ ਬੇਵਫਾ ਨਹੀਂ ਹੋਤਾ।
ਵਿਅੰਗ ਕਿਸੇ ਵੀ ਪੋਲੀਟੀਕਲ ਸਿਸਟਮ ਦੇ ਕ੍ਰਿਟਿਸਿਜ਼ਮ ਵਜੋਂ ਬੜਾ ਮਜ਼ਬੂਤ ਹਥਿਆਰ ਸਮਝਿਆ ਜਾਂਦਾ ਹੈ, ਔਰ ਜਿਹੜੇ ਵਿਅੰਗ ਦੇ ਕਲਾਕਾਰ ਹੁੰਦੇ ਨੇ ਲੋਕ ਉਹਨਾਂ ਨੂੰ ਕ੍ਰਾਂਤੀਕਾਰੀ ਦੇ ਰੂਪ ਦੇ ਵਿੱਚ ਦੇਖਦੇ ਨੇ। ਪਰ ਜਦੋਂ ਇਹ ਕਲਾਕਾਰ ਖੁਦ ਪੋਲੀਟੀਕਲ ਸਿਸਟਮ ਦੇ ਵਿੱਚ ਆਉਂਦੇ ਨੇ ਤਾਂ ਕੀ ਫਿਰ ਉਦੋਂ ਵਿਅੰਗ ਦੀ ਲੋੜ ਪੈਂਦੀ ਹੈ ਜਾਂ ਫਿਰ ਇਹ ਸਿਸਟਮ ਬਦਲਦੇ ਨੇ?
ਇਹ ਤਮਾਮ ਸਵਾਲਾਂ ਦੇ ਜਵਾਬ ਅੱਜ ਲਵਾਂਗੇ ਆਪਾਂ ਫਰੀਦਕੋਟ ਤੋਂ aamaadmiparty ਦੇ ਉਮੀਦਵਾਰ Karamjit Anmol ਹੋਣਾ ਤੋਂ। Karamjit Anmol ਜੀ, ਸਵਾਗਤ ਹੈ ਤੁਹਾਡਾ Dainik Savera ਟੀਵੀ ਤੇ।
Thank you ਜੀ, ਔਰ Dainik Savera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਨੇਤਾਗਿਰੀ ਦੀ ਯੂਨੀਵਰਸਿਟੀ ਦੇ ਵਿੱਚ ਤੁਸੀਂ ਫਰੈਸ਼ਰ ਹੋ ਤੇ ਜਿਵੇਂ ਮੈਂ ਜ਼ਿਕਰ ਕੀਤਾ ਕਿ ਜਦੋਂ ਵਿਅੰਗ ਕਰਦੇ ਸੀਗੇ, ਜਦੋਂ ਸਟਾਇਰ ਕਰਦੇ ਸੀਗੇ ਪੋਲੀਟੀਕਲ ਸਿਸਟਮ ਤੇ, ਹੁਣ ਜਦੋਂ ਆਪ ਲੀਡਰ ਹੋ, ਕੀ ਫਰਕ ਮਹਿਸੂਸ ਕਰ ਰਹੇ ਹੋ ਜਿੰਨੇ ਦਿਨ ਤੁਹਾਨੂੰ ਹੋ ਗਏ ਪ੍ਰਚਾਰ ਕਰਦੇ?
ਜੀ। ਹਾਂਜੀ, ਦੇਖੋ ਜੀ, ਵਿਅੰਗ ਮੈਂ ਕਹਿੰਦਾ ਹੋਣਾ ਚਾਹੀਦਾ। ਜਿਹੜਾ ਵੀ ਕੋਈ ਬੰਦਾ ਗਲਤ ਜਾ ਰਿਹਾ ਉਹਨੂੰ ਟੋਕਣਾ ਜ਼ਰੂਰੀ ਹੁੰਦਾ, ਤੇ ਹਮੇਸ਼ਾ ਬੱਲੇ ਬੱਲੇ ਨਹੀਂ ਠੀਕ ਰਹਿੰਦੀ, ਤਾਂ ਬੰਦਾ ਠੀਕ ਵੀ ਰਹਿੰਦਾ।
ਹੂੰ
ਜਦੋਂ ਕੋਈ ਗਲਤ ਪਾਸੇ ਵੱਲ ਜਾਂ ਕੋਈ ਧਿਆਨ 'ਚ ਹੀ ਨਹੀਂ ਆਉਂਦੀਆਂ, ਵਿਅੰਗ ਜਿਹੜੇ ਹੁੰਦੇ ਆ ਉਹ ਤੁਹਾਡਾ ਧਿਆਨ ਦਿਵਾਉਂਦੇ ਆ, ਹਨਾ, ਵੀ ਤੁਸੀਂ ਇੱਥੇ ਗਲਤ ਜਾ ਰਹੇ ਹੋ ਜਾਂ ਕੁਝ ਵੀ ਹੈ।
ਹੂੰ ਹੂੰ
ਇਹ ਹੋਣੇ ਚਾਹੀਦੇ ਮੈਂ ਕਹਿੰਦਾ।
ਹੂੰ ਵਿਅੰਗ ਕਹਿੰਦੇ ਪਾਵਰਫੁਲ ਬੰਦੇ ਦੇ ਲਈ, ਬੰਦੇ ਦੇ ਖਿਲਾਫ, ਪਾਵਰਫੁਲ ਦੇ ਖਿਲਾਫ ਵਿਅੰਗ ਪਾਵਰਲੈਸ ਦੇ ਲਈ ਸਭ ਤੋਂ ਵੱਡਾ ਹਥਿਆਰ ਬਣ ਜਾਂਦਾ।
ਜੀ।
ਤੁਸੀਂ ਤਾਂ ਸਟਾਇਰ ਕਰਦੇ ਆਏ ਹੋ, ਪਰ ਜਦੋਂ ਤੁਸੀਂ ਸਿਸਟਮ ਦੇ ਵਿੱਚ ਆ ਗਏ ਹੋ, ਤੁਸੀਂ ਲੋਕਾਂ ਦੇ ਵਿੱਚੋਂ, ਹਾਰ ਜਿੱਤ ਲੋਕਾਂ ਨੇ ਤੈਅ ਕਰਨੀ ਹੈ। ਤੁਹਾਨੂੰ ਲੱਗਦਾ ਹੈ ਕਿ ਜਦੋਂ ਤੁਹਾਡੇ ਵਰਗੇ ਕਲਾਕਾਰ ਸਿਆਸਤ ਦੇ ਵਿੱਚ ਆਉਂਦੇ ਨੇ ਤਾਂ ਉਹ ਕਰੈਕਟਰ ਜਿਹਦੇ ਤੇ ਤੁਸੀਂ ਵਿਅੰਗ ਕਰਦੇ ਆਉਂਦੇ ਹੋ ਉਹ ਬਦਲ ਸਕਦੇ ਹੋ? ਉਹ ਕਿਵੇਂ ਬਦਲੋਗੇ ਤੁਸੀਂ?
ਦੇਖੋ ਜੀ, ਜਿਹੜਾ ਸਿਸਟਮ, ਜੇ ਸਿਸਟਮ ਦੇ ਖਿਲਾਫ ਬੋਲੇ ਤਾਂ ਸਾਨੂੰ ਪਹਿਲਾਂ ਆਪ ਸੰਵਰਨਾ ਪਊਗਾ, ਤੇ ਕੋਸ਼ਿਸ਼ ਕਰਾਂਗੇ। ਜਿਵੇਂ ਮਾਨ ਸਾਹਿਬ ਉਹ ਕਲਾਕਾਰ ਹੀ ਸੀ ਤੇ ਉਹਨਾਂ ਨੇ ਆਪਣਾ ਪੀਕ ਤੇ ਜਿਹੜਾ ਕੈਰੀਅਰ ਛੱਡਿਆ, ਇਸ ਪਾਸੇ ਆਏ। ਉਹਨਾਂ ਦਾ ਤਾਂ ਮੈਂ ਕਹਿੰਦਾ ਵੀ ਬਚਪਨ ਤੋਂ ਹੀ ਇੱਧਰ ਝੁਕਾਅ ਸੀਗਾ, ਕਿਉਂਕਿ ਜਦੋਂ ਅਸੀਂ ਪਲੱਸ 1 ਪਲੱਸ 2 ਦੇ ਵਿੱਚ ਪੜ੍ਹਦੇ ਹੁੰਦੇ ਸੀ, ਉਦੋਂ ਪੋਲੀਟੀਕਲ ਸਟਾਇਰ ਕਰਦੇ ਸੀਗੇ ਤੇ ਆਮ ਲੋਕਾਂ ਦਾ ਦਰਦ ਮਹਿਸੂਸ ਕਰਦੇ ਸੀਗੇ।
ਹੂੰ ਹੂੰ ਹੂੰ
ਤੇ ਕਲਾਕਾਰ ਫਿਰ ਵੀ ਸੂਖਮ ਹੁੰਦਾ, ਕਿਉਂਕਿ ਉਹ ਲੋਕਾਂ ਦੇ ਦੁੱਖ ਤਕਲੀਫਾਂ ਭਲੀ ਭਾਂਤ ਜਾਣਦਾ ਹੁੰਦਾ ਤੇ ਉਹਨਾਂ ਦੀ ਕਦਰ ਵੀ ਕਰਦਾ।
ਹੂੰ
ਤੇ ਕਿਉਂਕਿ ਇੱਕ ਕਲਾਕਾਰ ਜਿਹੜਾ ਹੁੰਦਾ, ਕਿਸੇ ਵੀ ਕਲਾਕਾਰ ਨੂੰ ਕਿਸੇ ਵੀ ਕਰੈਕਟਰ ਦੇ ਵਿੱਚ, ਚਾਹੇ ਉਹ ਕਿਸਾਨ ਦਾ, ਮਜ਼ਦੂਰ ਦਾ, ਕਿਸੇ ਦੁਕਾਨਦਾਰ ਦਾ ਜਾਂ ਕੋਈ ਆਫੀਸਰ ਦਾ, ਉਹ ਉਸ ਲੈਵਲ 'ਤੇ ਜਾ ਕੇ ਉਸ ਢਾਂਚੇ ਦੇ ਵਿੱਚ ਫਿੱਟ ਬੈਠਣਾ ਪੈਂਦਾ, ਫਿਰ ਜਾ ਕੇ ਉਹ ਆਪਣੇ ਪਰਫਾਰਮ ਕਰਦਾ।
ਹੂੰ
ਸੋ ਕਲਾਕਾਰ ਨੂੰ ਪਤਾ ਹੁੰਦਾ ਹਰੇਕ ਦੇ ਦੁੱਖ ਤਕਲੀਫ ਦਾ ਵੀ ਜੇ ਮੈਂ ਇਹਦੇ ਨਾਲ ਕੋਈ ਧੱਕਾ ਕੀਤਾ ਤਾਂ ਇਹਦੇ 'ਤੇ ਕੀ ਬੀਤੂਗੀ।
ਹੂੰ
ਜਿਹੜੇ ਬੰਦੇ ਸੰਘਰਸ਼ ਦੇ ਵਿੱਚੋਂ ਨਿਕਲੇ ਆ ਉਹ ਕਦੇ ਕਿਸੇ ਦਾ ਮਾੜਾ ਨਹੀਂ ਕਰ ਸਕਦੇ।
ਹੂੰ ਹੂੰ ਤੁਹਾਡੇ ਸੰਘਰਸ਼ ਤੇ ਵੀ ਆਵਾਂਗੇ, ਪਰ ਪਹਿਲਾਂ ਫਰੀਦਕੋਟ ਲੋਕ ਸਭਾ ਹਲਕੇ ਦੀ ਮੈਂ ਗੱਲ ਕਰਾਂ। ਜਿੰਨੇ ਦਿਨ ਤੁਹਾਨੂੰ ਪ੍ਰਚਾਰ ਕਰਦੇ ਹੋਗੇ, ਕੀ ਵਿਜ਼ਨ ਹੈ ਤੁਹਾਡਾ? ਜੇ ਇੱਥੇ ਦੇ ਲੋਕ ਤੁਹਾਨੂੰ ਲੋਕ ਸਭਾ ਭੇਜਦੇ ਨੇ ਤਾਂ ਪਹਿਲ ਦੇ ਆਧਾਰ ਤੇ ਤੁਸੀਂ ਕਿਹੜਾ ਏਜੰਡਾ ਰੱਖੋਗੇ? ਕੀ ਸਮੱਸਿਆਵਾਂ ਇਸ ਹਲਕੇ ਦੀਆਂ ਦੇਖੀਆਂ ਤੁਸੀਂ?
ਸਭ ਤੋਂ ਪਹਿਲਾਂ এনवायरमेंਟ ਦਾ ਮੇਰੇ ਧਿਆਨ ਚ ਆਇਆ ਵੀ ਵੱਧ ਤੋਂ ਵੱਧ ਇੱਥੇ ਦਰਖਤ ਲਾਏ ਜਾਣ, ਗਰੀਨਰੀ ਹੋਵੇ, ਜਿੱਧਰ ਵੀ ਜਾਈਏ ਬਾਬੇ ਫਰੀਦ ਦੀ ਧਰਤੀ ਹੈ, ਜਦੋਂ ਘੱਟ ਤੋਂ ਘੱਟ ਐਂਟਰ ਹੋਈਏ ਤਾਂ ਪਤਾ ਲੱਗੇ ਕਿ ਅਸੀਂ ਇੱਕ ਬਾਬਾ ਫਰੀਦ ਦੀ ਧਰਤੀ ਦੇ ਉੱਤੇ ਐਂਟਰ ਹੋਏ ਹਾਂ, ਤੇ ਫਰੀਦਕੋਟ ਨੂੰ ਸੋਹਣਾ ਬਣਾਉਣਾ।
ਹੂੰ ਹੂੰ ਅਕਸਰ ਇਹ ਚਰਚਾ ਹੁੰਦੀ ਹੈ ਕਿ ਫਰੀਦਕੋਟ ਬੜਾ ਪਿਛੜਿਆ ਇਲਾਕਾ ਹੈ।
ਜੀ।
ਜਿੰਨੇ ਵੀ ਲੋਕ ਸਭਾ ਹਲਕੇ ਨੇ, ਉਹਨਾਂ ਦੇ ਵਿੱਚੋਂ ਫਰੀਦਕੋਟ ਦੀ ਤਸਵੀਰ ਹਮੇਸ਼ਾ ਇਹੀ ਆਉਂਦੀ ਕਿ ਪਿਛੜਿਆ ਇਲਾਕਾ।
ਜੀ ਜੀ।
ਹੁਣ ਇਹਨੂੰ ਡਿਵੈਲਪਡ ਬਣਾਉਣ ਦੇ ਲਈ ਨਾਲ ਦੇ ਹਲਕੇ, ਬਠਿੰਡਾ ਤੁਸੀਂ ਦੇਖ ਲਓ, ਹੋਰ ਜਿਹੜੇ ਨਾਲ ਲੱਗਦੇ ਹਲਕੇ ਨੇ, ਉਹ ਬੜੇ ਡਿਵੈਲਪ ਹੋ ਗਏ। ਫਰੀਦਕੋਟ ਥੋੜ੍ਹਾ ਜਿਹਾ ਤੁਹਾਨੂੰ ਮਹਿਸੂਸ ਹੋ ਰਿਹਾ ਕਿ ਪਿੱਛੇ ਰਹਿ ਗਿਆ, ਔਰ ਜੇ ਪਿੱਛੇ ਰਹਿ ਗਿਆ ਤੇ ਦਰਖਤ ਦੇ ਨਾਲ ਨਾਲ ਹੋਰ ਤੁਸੀਂ ਕੀ ਚੀਜ਼ਾਂ ਦੇਖ ਰਹੇ ਹੋ ਕਿ ਇਹ ਚੀਜ਼ਾਂ ਕਰਾਉਣੀਆਂ ਲਾਜ਼ਮੀ ਨੇ ਤਾਂ ਕਿ ਲੋਕਾਂ ਦੀ ਰੂਟੀਨ ਲਾਈਫ ਜਿਹੜੀ ਹੈ ਉਹ ਵਧੀਆ ਹੋ ਸਕੇ?
ਦੇਖੋ, ਹੁਣ ਕਾਫੀ ਕੁਛ ਹੋ ਰਿਹਾ ਜੀ। ਜਿਵੇਂ ਕਿ ਮੈਂ ਦੇਖਿਆ ਕਿ ਉੱਥੇ ਪਿਛਲੇ 2 ਸਾਲਾਂ ਦੇ ਵਿੱਚ 326 ਕਰੋੜ ਰੁਪਈਆ ਜਿਹੜਾ ਉਸ ਫਰੀਦਕੋਟ ਨੂੰ ਦਿੱਤਾ ਗਿਆ ਪੰਜਾਬ ਗਵਰਨਮੈਂਟ ਵੱਲੋਂ, ਔਰ ਉੱਥੇ ਕੰਮ ਚੱਲ ਰਹੇ ਹੈ, ਚਾਹੇ ਉਹ ਪੁਲਾਂ ਦਾ ਕੰਮ ਹੋਵੇ ਤੇ ਚਾਹੇ ਉਹ ਮੈਡੀਕਲ ਦਾ ਹੋਵੇ ਤੇ ਚਾਹੇ ਐਜੂਕੇਸ਼ਨ ਦਾ ਹੋਵੇ। ਕਾਫੀ ਕੁਛ ਸਪੋਰਟਸ ਸਕੂਲ ਮੇਰਾ ਖਿਆਲ ਉੱਥੇ ਹੁਣ 22 ਕਰੋੜ ਦੀ ਲਾਗਤ ਨਾਲ ਬਣ ਰਿਹਾ ਫਰੀਦਕੋਟ ਕਨਸਟੀਚੁਐਂਸੀ ਦੇ ਵਿੱਚ, ਤੇ 72 ਕਰੋੜ ਦੀਆਂ ਮਸ਼ੀਨਾਂ ਆਈਆਂ ਨੇ ਜੀ ਜਿਹੜੇ ਹਸਪਤਾਲ ਦੇ ਵਿੱਚ, ਜਿਹੜੀਆਂ ਉਹ ਬੜੀਆਂ ਲੇਟੈਸਟ ਮਸ਼ੀਨਾਂ ਨੇ, ਜਿਹੜੀਆਂ ਕਹਿੰਦੇ ਵੀ ਇੰਡੀਆ ਦੇ ਵਿੱਚ ਦੂਜੇ ਤੀਜੇ ਨੰਬਰ ਤੇ, ਨਾਰਥ ਇੰਡੀਆ ਦੇ ਵਿੱਚ ਪਹਿਲੀਆਂ ਨੇ ਉਹ।
ਹੂੰ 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 ਹੂੰ
ਤੇ ਉਹ ਕਾਫੀ ਕੁਛ ਹੋ ਰਿਹਾ ਹੌਲੀ ਹੌਲੀ।
ਇਹ ਡਾਟਾ ਫਿਰ ਤੁਸੀਂ ਪਹਿਲਾਂ ਰੱਖਦੇ ਹੀ ਨਜ਼ਰ ਕਿ ਹੁਣੇ ਫਿਰ ਇਕੱਠਾ ਕੀਤਾ ਸਾਰਾ ਜਦੋਂ ਐਲਾਨ ਹੋਇਆ ਟਿਕਟ ਦਾ?
ਨਹੀਂ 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 ਨਹੀਂ, ਕੱਲ ਨਹੀਂ ਨਹੀਂ, ਕੱਲ ਮੈਂ ਆਪਣੇ MLA ਸਾਹਿਬ ਨਾਲ ਸੀਗਾ, ਸਰਦਾਰ ਗੁਰਦਿੱਤ ਸਿੰਘ ਸੇਖੋਂ ਜੀ, ਤੇ ਉਹਨਾਂ ਨੇ ਦੱਸਿਆ ਤਾਂ ਉੱਥੋਂ ਪਤਾ ਲੱਗਿਆ ਮੈਨੂੰ ਵੀ ਆਹ ਕੁਛ ਕਰ।
ਪਹਿਲਾਂ ਰੁਚੀ ਸੀਗੀ ਕਿ ਪੋਲਿਟਿਕਸ ਬਾਰੇ ਜਾਣਨਾ ਪਸੰਦ ਕਰਦੇ ਸੀ ਆਪਣੇ ਆਸ-ਪਾਸ ਦੇ ਇਲਾਕੇ ਬਾਰੇ?
ਦੇਖੋ, ਮੈਨੂੰ ਸੋਸ਼ਲ ਵਰਕ ਦਾ ਤਾਂ ਸ਼ੌਕ ਸੀਗਾ ਸ਼ੁਰੂ ਤੋਂ ਹੀ, ਬਚਪਨ ਤੋਂ ਹੀ, ਤੇ ਇਹ ਅਚਾਨਕ ਵਾਪਰਿਆ ਮੇਰੇ ਨਾਲ ਇਹ ਜਿਹੜਾ ਪੋਲੀਟੀਕਲ ਵਿੱਚ ਆਉਣਾ, ਕਿਉਂਕਿ ਮਾਨ ਸਾਹਿਬ ਨੇ ਮੈਨੂੰ ਜਦੋਂ ਆਫਰ ਕੀਤੀ ਕਿ ਤੈਨੂੰ ਲੜਾਉਣਾ ਹੈ, ਤਾਂ ਮੈਂ ਪਹਿਲਾਂ ਤਾਂ ਜਵਾਬ ਦਿੱਤਾ ਸੀਗਾ ਕਿ ਵੀ ਮੇਰੇ ਕੋਲ ਟਾਈਮ ਹੀ ਨਹੀਂ ਹੈਗਾ, ਕਿਉਂਕਿ ਮੈਂ ਪਿਛਲੇ 10-11 ਸਾਲਾਂ ਦੇ ਵਿੱਚ ਮੇਰਾ ਖਿਆਲ ਆ ਵੀ 117 18 ਫਿਲਮਾਂ ਕੀਤੀਆਂ ਨੇ ਜੀ, ਤੇ ਬਹੁਤ ਬਿਜ਼ੀ, ਵੀ ਇੱਕ ਦਿਨ ਕੱਢਣਾ ਵੀ ਮੁਸ਼ਕਿਲ ਸੀਗਾ।
ਹੂੰ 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 ਹੂੰ
ਤੇ ਉਹ ਕਹਿੰਦੇ ਵੀ ਇਹ ਤੈਨੂੰ ਬਿਜ਼ੀ ਕੀਤਾ ਕਿਹਨੇ? ਲੋਕਾਂ ਨੇ ਕੀਤਾ, ਤੇ ਹੁਣ ਲੋਕਾਂ ਲਈ ਵੀ ਕੁਝ ਕਰ ਲੈ, ਹਨਾ।
ਹੂੰ
ਤੇ ਮੈਨੂੰ ਵੀ ਥੋੜਾ ਲੱਗਿਆ ਵੀ ਚਲੋ ਠੀਕ ਹੈ, ਕਿਉਂਕਿ ਪੋਲਿਟਿਕਸ ਦੇ ਵਿੱਚ ਮੈਂ ਮਾਨ ਸਾਹਿਬ ਕਰਕੇ ਇੱਧਰ ਰੁਚੀ ਬਣੀ ਹੈ।
ਇਹ ਫਿਰ ਹੁਣੇ ਹੀ ਲੋਕ ਸਭਾ ਇਲੈਕਸ਼ਨਾਂ ਦੇ ਕੋਲ ਆ ਕੇ ਤੁਹਾਨੂੰ ਇਹ ਆਫਰ ਹੋਈ ਕਿ ਪਹਿਲਾਂ ਵੀ ਤੁਹਾਡੀ ਚਰਚਾ ਹੁੰਦੀ ਸੀਗੀ, ਇਹਨਾਂ ਨਾਲ ਗੱਲਬਾਤ ਹੁੰਦੀ ਸੀਗੀ ਕਿ ਇਲੈਕਸ਼ਨ ਲੜਾਉਣਾ ਤੁਹਾਨੂੰ?
ਨਹੀਂ ਨਹੀਂ, ਪਹਿਲਾਂ ਕਦੇ ਇਦਾਂ ਦੀ ਨਹੀਂ ਹੋਈ, ਹੁਣੇ ਇਸ ਵਾਰੀ ਮਤਲਬ ਹੋਈ ਹੈ।
ਸਾਡੇ ਕੋਲ ਬੜੀ ਚਰਚਾ ਹੁੰਦੀ ਸੀਗੀ ਕਿ ਕਦੀ ਸੰਗਰੂਰ ਤੋਂ ਜ਼ਿਕਰ ਹੁੰਦਾ ਸੀਗਾ।
ਉਹ ਵੈਸੇ ਆਪਣੇ ਆਪ ਹੀ ਮਤਲਬ ਚਰਚਾ ਹੋ ਜਾਂਦੀ ਸੀ, ਪਰ ਮੇਰੇ ਤੱਕ ਨਹੀਂ ਸੀ ਕੋਈ ਗੱਲ।
ਤੁਹਾਡੇ ਤੱਕ ਨਹੀਂ ਸੀਗਾ, ਤੁਹਾਡੇ ਨਾਲ ਪਹਿਲਾਂ ਕਦੀ ਕੋਈ ਗੱਲ ਨਹੀਂ ਹੋਈ ਸੀਗੀ।
ਜੀ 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 ਜੀ।
ਫਿਰ ਮੈਂ ਇੱਕ ਜੁਗਨੂ ਹਾਜ਼ਰ ਉਹਦਾ ਮੈਨੂੰ ਸੀਨ ਯਾਦ ਆ ਰਿਹਾ ਹੈ ਕਿ ਤੁਸੀਂ ਇੱਕ ਵਾਰੀ ਮਾਨ ਸਾਹਿਬ ਕੋਲ ਗਏ ਸੀਗੇ ਕਿ ਬਈ ਮੇਰੇ ਕੋਲ ਵੋਟਾਂ ਹੈਗੀਆਂ, ਮੈਨੂੰ ਟਿਕਟ ਦਿਓ।
ਹਾਂਜੀ।
ਇਸ ਵਾਰ ਮਾਮਲਾ ਕੁਝ ਅਲੱਗ ਸੀਗਾ,
ਨਹੀਂ, ਇਸ ਵਾਰੀ ਤਾਂ ਉਹਨਾਂ ਨੇ ਕਿਹਾ ਵੀ ਤੂੰ ਲੜ, ਤੇ ਮੈਂ ਨਹੀਂ ਕਿਹਾ।
ਵੋਟਾਂ ਤੂੰ ਲੈ ਕੇ ਆ।
ਜੀ ਜੀ।
ਪਰ ਕਰਮਜੀਤ ਜੀ, ਜਿਸ ਤਰ੍ਹਾਂ ਤੁਹਾਡੇ ਕੋਲ ਹਰ ਕੋਈ ਇਹੀ ਸਵਾਲ ਪੁੱਛ ਰਿਹਾ ਹੈ, ਸੰਨੀ ਦਿਓਲ ਦੀ ਉਦਾਹਰਨ ਸਾਰੇ ਦਿੰਦੇ ਨੇ ਕਿ ਸੰਨੀ ਦਿਓਲ ਗੁਰਦਾਸਪੁਰ ਤੋਂ ਇਲੈਕਸ਼ਨ ਲੜੇ, ਹਲਕੇ ਦੇ ਵਿੱਚ ਆਏ ਨਹੀਂ, ਤਾਂ ਲੋਕਾਂ ਦੇ ਅੰਦਰ ਇਹ ਡਰ ਹੈਗਾ ਕਿ ਸੈਲੀਬ੍ਰਿਟੀ ਨੂੰ ਜਿਤਾ ਦਈਏ। ਹੁਣ ਤੁਸੀਂ ਵੀ ਰੱਬ ਦੀ ਦਇਆ ਨਾਲ ਬੜਾ ਵਧੀਆ ਤੁਸੀਂ ਦੱਸਿਆ ਕਿ 10 ਸਾਲਾਂ ਤੋਂ ਤੁਸੀਂ ਵਧੀਆ ਇੱਕ ਤੁਹਾਡਾ ਫੇਮ ਬਣਿਆ ਪਿਆ, ਫਿਲਮਾਂ ਵੀ ਕਰ ਰਹੇ ਹੋ, ਕਿ ਤੁਹਾਡਾ ਕਿਵੇਂ ਰਹੋਗੇ ਫਿਰ? ਪੋਲੀਟੀਕਲ ਜਿਹੜਾ ਲੀਡਰ ਬੰਦਾ ਉਹ ਤਾਂ ਫਿਰ ਉਹਨੂੰ ਤਾਂ ਲੋਕਾਂ ਦੇ ਵਿੱਚ ਰਹਿਣਾ ਪੈਂਦਾ।
ਦੇਖੋ ਜੀ, ਮਾਨ ਸਾਹਿਬ ਵੀ ਤਾਂ ਤੁਸੀਂ ਆਪਣਾ ਸਨੀ ਦਿਓਲ ਦੀ ਉਦਾਹਰਨ ਦੇਣੇ ਤੇ ਮਾਨ ਸਾਹਿਬ ਦੀ ਵੀ ਦਿਆ ਕਰੋ, ਉਹ ਵੀ ਸੈਲੀਬ੍ਰਿਟੀ ਸੀਗੇ, ਉਹਨਾਂ ਨੇ ਆਪਣਾ ਸਾਰਾ ਕੁਝ ਦਿੱਤਾ, ਇੱਧਰ ਟਾਈਮ ਵੀ ਦਿੱਤਾ ਤੇ ਲੋਕਾਂ ਨੂੰ ਸੁੱਖ ਸਹੂਲਤਾਂ ਵੀ ਦਿੱਤੀਆਂ। ਤੇ ਮੈਂ ਮਾਨ ਸਾਹਿਬ ਦਾ ਸਾਥੀ ਹਾਂ ਔਰ ਸ਼ੁਰੂ ਤੋਂ ਬਚਪਨ ਤੋਂ ਰਿਹਾ, ਔਰ ਜਿਵੇਂ ਜਿਵੇਂ ਮਾਨ ਸਾਹਿਬ ਦੀ ਗਾਈਡਲਾਈਨਸ ਹੋਣਗੀਆਂ ਉਵੇਂ ਹੀ ਕੰਮ ਕਰਾਂਗੇ ਜੀ, ਔਰ ਲੋਕਾਂ 'ਚ ਰਹਾਂਗੇ। ਔਰ ਸਨੀ ਦਿਓਲ ਸਾਹਿਬ ਬੰਬੇ ਤੋਂ ਆ, ਮੈਂ ਤਾਂ ਪੰਜਾਬ ਤੋਂ ਹੀ ਹਾਂ, ਮੈਨੂੰ ਤਾਂ ਕੋਈ ਦੂਰ ਵੀ ਨਹੀਂ ਪੈਂਦਾ। ਮੇਰਾ ਪਿੰਡ ਇੱਥੋਂ 2 ਘੰਟਿਆਂ 'ਚ ਫਰੀਦਕੋਟ ਮੈਂ ਪਹੁੰਚ ਜਾਂਦਾ।
ਪਰ ਫਿਲਮਾਂ ਦੀ ਸ਼ੂਟਿੰਗ ਤੁਹਾਡੀ ਬਾਹਰ ਹੁੰਦੀ ਹੋਏਗੀ। ਹੁਣ ਇਸ ਵੇਲੇ ਤੁਹਾਡੇ ਕੋਲ ਕਿੰਨੇ ਕੁ ਪ੍ਰੋਜੈਕਟ ਸੀਗੇ? ਕਿਉਂਕਿ ਇੱਕੋ ਦਮ ਤੁਸੀਂ ਕਿਹਾ ਕਿ ਮੇਰਾ ਐਲਾਨ ਹੋਇਆ, ਮੈਂ ਜਾਣਨਾ ਚਾਹਾਂ ਕਿੰਨੇ ਕੁ ਪ੍ਰੋਜੈਕਟ ਤੁਹਾਡੇ ਕੋਲ ਸੀਗੇ ਜਿਹਨੂੰ ਤੁਸੀਂ ਹੁਣ ਪੈਂਡਿੰਗ 'ਚ ਪਾਇਆ, ਔਰ ਜੇਕਰ ਤੁਸੀਂ ਜਿੱਤ ਜਾਂਦੇ ਹੋ ਤਾਂ ਫਿਰ ਉਸ ਤੋਂ ਬਾਅਦ ਤੁਹਾਡਾ ਜਿਹੜਾ ਫਿਲਮੀ ਕਰੀਅਰ ਹੈ ਉਹ ਇਸੇ ਤਰ੍ਹਾਂ ਜਾਰੀ ਰਹੇਗਾ?
ਹਾਂਜੀ। ਹਾਂਜੀ, ਥੋੜਾ ਸਲੋ ਤਾਂ ਜ਼ਰੂਰ ਕਰੂੰਗਾ, ਕਿਉਂਕਿ ਪਹਿਲਾਂ ਬਹੁਤ ਜ਼ਿਆਦਾ ਫਿਲਮਾਂ ਕਰਦਾ ਸੀਗਾ ਮੈਂ, ਹੁਣ ਥੋੜਾ ਸਿਲੈਕਟਡ ਫਿਲਮਾਂ ਕਰਿਆ ਕਰੂੰ ਵੀ ਜਿਹੜਾ ਇੱਧਰ ਵੀ ਟਾਈਮ ਦੇ ਸਕਾਂ।
ਫਿਲਮਾਂ ਕਰੋਗੇ?
ਉਹ ਮੇਰਾ ਰੋਜ਼ੀ ਰੋਟੀ ਹੈ ਜੀ, ਮੈਂ ਭੁੱਖੇ ਥੋੜਾ ਮਰਨਾ, ਕਿਉਂਕਿ ਮੈਂ ਕੋਈ ਸਿਆਸਤ ਦੇ ਵਿੱਚ ਕੁਝ ਕਮਾਉਣ ਲਈ ਨਹੀਂ ਆਇਆ, ਲੋਕਾਂ ਦੀ ਸੇਵਾ ਕਰਨ ਲਈ ਆਇਆ। ਕਮਾਉਣਾ ਮੈਂ ਆਪਣੇ ਇੰਡਸਟਰੀ ਤੋਂ ਹੀ ਹੈ।
ਹੋਰ ਹੁਣ ਮੈਂ ਜਿਵੇਂ ਪੁੱਛਿਆ ਕਿ ਹੁਣ ਕਿੰਨੀ ਕੁ ਤੁਹਾਡੇ ਫਿਲਮਾਂ ਚੱਲ ਰਹੀਆਂ ਸੀਗੀਆਂ ਜਿਹੜੀ ਪਾਈਪਲਾਈਨ ਦੇ ਵਿੱਚ ਸੀਗੀਆਂ, ਉਹਨੂੰ ਪੈਂਡਿੰਗ 'ਚ ਪਾਉਣਾ ਪਿਆ,
4-5 ਫਿਲਮਾਂ ਸੀਗੀਆਂ ਜੀ, 4-5 ਫਿਲਮਾਂ ਸੀਗੀਆਂ, ਜਿਨ੍ਹਾਂ ਚੋਂ ਇੱਕ ਦੋ ਫਿਲਮਾਂ ਕਰੂੰਗਾ, ਬਾਕੀ ਮੇਰੇ ਕੋਲ ਟਾਈਮ ਹੈ ਨਹੀਂ।
ਲੱਗਦਾ ਕਿ ਫਿਰ ਤੁਸੀਂ ਪੂਰਾ ਟਾਈਮ ਜਿਹੜਾ ਜਨਤਾ ਨੂੰ ਦੇ ਪਾਓਗੇ? ਕਿਉਂਕਿ ਹੁਣ ਫਿਰ ਮੇਰਾ ਅਗਲਾ ਸਵਾਲ ਇਹ ਹੈ, ਹਾਰ ਜਿੱਤ ਲੋਕਾਂ ਨੇ ਤੈਅ ਕਰਨੀ ਹੈ, ਜਿੱਤ ਹੋ ਜਾਂਦੀ ਹੈ ਫਿਰ ਤਾਂ ਤੁਸੀਂ ਕਹਿ ਰਹੇ ਹੋ ਕਿ ਮੈਂ ਦੋਵੇਂ ਪਾਸੇ ਚੱਲੂੰਗਾ। ਜੇ ਲੋਕਾਂ ਨੇ ਉਹ ਫਤਵਾ ਨਾ ਵੀ ਸੁਣਾਇਆ, ਪਰ ਤੁਸੀਂ ਤਾਂ ਹੁਣ ਕੁੜਤਾ ਪਜਾਮਾ ਪਾ ਲਿਆ, ਲੀਡਰ ਤੁਸੀਂ ਨੇਤਾ ਬਣ ਗਏ ਹੋ, ਜੇ ਹਾਰ ਦਾ ਵੀ ਤੁਹਾਨੂੰ ਸਾਹਮਣਾ ਕਰਨਾ ਪਿਆ ਤਾਂ ਕੀ Karamjit Anmol ਪੋਲੀਟੀਕਲ ਸਫ਼ਰ ਆਪਣਾ ਜਾਰੀ ਰੱਖਣਗੇ?
ਹਾਂਜੀ, ਦੇਖੋ ਜੀ, ਇਹ ਲੋਕਾਂ ਨੇ ਤੈਅ ਕਰਨਾ, ਮੈਂ ਤਾਂ ਕੌਣ ਹੁੰਨਾ। ਤੇ ਜੇ ਲੋਕ ਮੈਨੂੰ ਚਾਹਣਗੇ ਤਾਂ ਐਤਕੀ ਇਹ ਮਤਲਬ ਉਹ ਕਰ ਲੈਣਗੇ, ਤੇ ਨਹੀਂ ਫਿਰ ਜਿੱਥੇ ਹੈਗੀ ਉੱਥੇ ਤਾਂ ਹੈਗੀ।
ਤੇ ਫਿਰ ਉਸ ਤੋਂ ਬਾਅਦ ਤੁਸੀਂ ਐਕਟਿਵ ਨਹੀਂ ਰਹੋਗੇ ਪੋਲੀਟੀਕਲੀ?
ਨਹੀਂ, ਰਹਾਂਗੇ ਜੀ, ਥੋੜਾ ਮੋਟਾ ਮਤਲਬ ਇੱਧਰ ਧਿਆਨ ਤਾਂ
ਕਿਉਂਕਿ ਜਿਹੜਾ ਵੀ ਵਿਅਕਤੀ ਦੇਖੋ ਜੀ ਇਲੈਕਸ਼ਨ ਲੜ ਲੈਂਦਾ, ਫਿਰ ਉਹ ਚਾਹੇ ਜਿੱਤਿਆ ਹਾਰਿਆ ਨੇਤਾ ਤੇ ਉਹ ਬਣ ਜਾਂਦਾ।
ਨਹੀਂ, ਬਿਲਕੁਲ ਹੋਵਾਂਗੇ ਜੀ, ਨਹੀਂ ਬਿਲਕੁਲ ਕੰਟੀਨਿਊ ਰੱਖਾਂਗੇ।
ਤੁਹਾਨੂੰ ਮਜ਼ਾ ਆ ਰਿਹਾ ਨੇਤਾਗਿਰੀ ਕਰਕੇ?
ਹਾਂਜੀ ਹਾਂਜੀ ਬਿਲਕੁਲ।
ਮੈਨੂੰ ਇੱਕ ਹੋਰ ਤੁਹਾਡੀ ਫਿਲਮ ਦਾ ਸੀਨ ਯਾਦ ਆ ਰਿਹਾ, ਤੁਸੀਂ ਕਿਹਾ ਸੀਗਾ ਕਿ ਬੇਬੇ ਦਿੜਬਾ ਤੋਂ ਮੈਨੂੰ ਕੇਜਰੀਵਾਲ ਟਿਕਟ ਦੇ ਰਿਹਾ ਸੀ, ਸੱਚ ਗੱਲ?
ਉਹ ਤਾਂ ਜੀ, ਉਹ ਤਾਂ ਇੱਕ ਕਿਉਂਕਿ ਜਦੋਂ ਫਿਲਮ ਕਰਦੇ ਹੁੰਦੇ ਆ ਇੰਪਰੋਵਾਈਜ਼ ਕੋਈ ਮੌਕੇ ਤੇ ਬਣ ਜਾਂਦਾ ਡਾਇਲੌਗ। ਉਹ ਨਹੀਂ, ਉਹ ਸਹਿ ਸੁਭਾਅ ਬਣਿਆ ਹੋਇਆ ਡਾਇਲੌਗ ਸੀਗਾ ਜੀ।
ਇਹ ਮੌਕੇ ਵਾਲਾ ਲੱਗਦਾ ਨਹੀਂ ਡਾਇਲੋਗ,
ਤੇ ਉਹਦੇ 'ਚ ਕਹਿੰਦੇ ਵੀ ਤੂੰ ਧਿਆਨ ਰੱਖੀ ਜਾ ਕੇ, ਕਹਿੰਦਾ ਮੈਂ ਤਾਂ ਬੜੀ ਸਾਫ ਛਵੀ ਵਾਲਾ ਬੰਦਾ, ਮੈਨੂੰ ਤਾਂ ਕੇਜਰੀਵਾਲ ਸਾਹਿਬ ਟਿਕਟ ਦੇਣ ਨੂੰ ਫਿਰਦੇ ਸੀ। ਤੇ ਉਹ ਮੌਕੇ ਦਾ ਮਤਲਬ ਇੱਕ ਉਹ ਮੇਰਾ ਇਲਾਕਾ ਹੈ ਜੀ।
ਹਲਕਾ ਵੀ ਤੁਸੀਂ ਦਿੜਬਾ ਬੋਲਿਆ ਨਾ ਤਾਂ ਲੱਗ ਰਿਹਾ ਕਿ ਕੋਈ ਸੱਚਾਈ ਸੀਗੀ।
ਦੇਖੋ ਪਤਾ ਕੀ ਹੈ, ਮੈਂ ਆਪਣੇ ਇਲਾਕੇ ਨੂੰ ਬਹੁਤ ਪਿਆਰ ਕਰਦਾ ਜੀ, ਆਪਣੇ ਪਿੰਡ ਨੂੰ ਬਹੁਤ ਪਿਆਰ ਕਰਦਾ। ਔਰ ਤੁਸੀਂ ਮੇਰੀਆਂ ਫਿਲਮਾਂ 'ਚ ਦੇਖਿਆ ਹੋਊ, ਮੈਂ ਆਪਣੇ ਪਿੰਡ ਦਾ ਨਾਂ, ਮੇਰੇ ਆਲੇ ਦੁਆਲੇ ਦੇ ਸ਼ਹਿਰਾਂ ਦਾ, ਪਿੰਡਾਂ ਦਾ ਨਾਂ ਮੈਨੂੰ ਚੰਗਾ ਲੱਗਦਾ ਲੈਣਾ, ਕਿਉਂਕਿ ਅਸੀਂ ਇਸ ਦੁਨੀਆ ਤੇ ਨਹੀਂ ਵੀ ਰਹੇ ਤਾਂ ਮੇਰੇ ਪਿੰਡ ਦਾ ਨਾਂ ਫਿਲਮਾਂ ਜ਼ਰੀਏ ਲੋਕ ਸੁਣਦੇ ਰਹਿਣ।
ਕਿਉਂਕਿ ਹੁਣ ਤੁਸੀਂ ਚੋਣ ਮੈਦਾਨ ਦੇ ਵਿੱਚ ਹੋ, ਤੁਹਾਡੀ ਪਾਰਟੀ ਦੇ ਸੁਪਰੀਮੋ ਇਸ ਵੇਲੇ ਕੈਂਪੇਨ ਨਹੀਂ ਕਰ ਸਕਦੇ, ਈਡੀ ਦੀ ਕਸਟਡੀ ਦੇ ਵਿੱਚ ਨੇ, ਫਿਰ ਜੇਲ੍ਹ ਵੀ ਜਾਣਾ ਪੈ ਸਕਦਾ ਉਹਨਾਂ ਨੂੰ।
ਜੀ।
ਉਹਨਾਂ ਦੀ ਕਮੀ ਮਹਿਸੂਸ ਹੋ ਰਹੀ ਹੈ। Karamjit Anmol ਦੇ ਲਈ ਕਿੰਨਾ ਕੁ ਔਖਾ ਹੈ ਬਿਨਾਂ ਕੇਜਰੀਵਾਲ ਦੇ ਮੈਦਾਨ ਦੇ ਵਿੱਚ ਉਤਰਨਾ?
ਦੇਖੋ ਜੀ, ਕੇਜਰੀਵਾਲ ਚਾਹੇ ਜੇਲ੍ਹ ਦੇ ਵਿੱਚ ਨੇ, ਪਰ ਉਹਨਾਂ ਦੀ ਸੋਚ ਨੂੰ ਕੈਦ ਨਹੀਂ ਕਰ ਸਕਦੇ, ਉਹਨਾਂ ਦੇ ਵਿਚਾਰਾਂ ਨੂੰ ਕੈਦ ਨਹੀਂ ਕਰ ਸਕਦੇ। ਵਿਚਾਰ ਉਹਨਾਂ ਦੇ ਘਰ ਘਰ ਤੱਕ ਪਹੁੰਚੇ ਹੋਏ ਨੇ ਔਰ ਉਹ ਜਿੱਥੇ ਵੀ ਨੇ, ਕੇਜਰੀਵਾਲ ਹਰ ਇੱਕ ਦੇ ਵਿੱਚ ਬੋਲਦੇ ਨੇ ਔਰ ਜੋ ਉਹਨਾਂ ਨੇ ਮਿਸ਼ਨ ਸੋਚਿਆ ਹੋਇਆ ਉਹ ਪੂਰਾ ਕਰਕੇ ਹਟਣਗੇ।
ਤੁਹਾਡੀ ਤੇ ਮੇਰੇ ਖਿਆਲ ਮੁਲਾਕਾਤ ਵੀ ਨਹੀਂ ਹੋਈ ਹੋਏਗੀ, ਟਿਕਟ ਅਨਾਉਂਸ ਹੋਣ ਤੋਂ ਬਾਅਦ ਤੁਸੀਂ ਤੇ ਮਿਲੇ ਨਹੀਂ।
ਨਹੀਂ ਨਹੀਂ ਜੀ, ਨਹੀਂ ਜੀ, ਨਹੀਂ, ਉਹਨਾਂ ਨਾਲ ਨਹੀਂ ਹੋਈ, ਪਹਿਲਾਂ ਹੋਈ ਹੈ।
ਤੇ ਕਮੀ ਤਾਂ ਫਿਰ ਮਹਿਸੂਸ ਹੋ ਹੀ ਰਹੀ ਹੋਣੀ ਹੈ, ਨੈਸ਼ਨਲ ਲੀਡਰ ਨੇ, ਕੈਂਪੇਨ ਦੇ ਵਿੱਚ ਬੜੀ ਲੋੜ ਹੁੰਦੀ ਹੈ।
ਨਹੀਂ ਬਿਲਕੁਲ ਨਹੀਂ, ਬਿਲਕੁਲ ਉਹ ਤਾਂ ਹੁੰਦਾ ਹੀ ਹੈ ਜੀ, ਉਹ ਤਾਂ ਹੁੰਦਾ ਹੀ ਹੈ ਸਾਰੀ ਪਾਰਟੀ ਨੂੰ।
ਪਰ ਜਿਸ ਤਰ੍ਹਾਂ ਹੁਣ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਭੇਜਿਆ ਗਿਆ, ਜੋ ਆਰੋਪ ਉਹਨਾਂ ਤੇ ਲੱਗ ਰਹੇ ਨੇ, ਤੁਹਾਨੂੰ ਲੱਗਦਾ ਕਿ ਉਸ ਤੋਂ ਬਾਅਦ ਜਿਹੜੀ ਕੈਂਪੇਨ ਹੈ ਉਹ ਡੀਰੇਲ ਹੁੰਦੀ ਜਾ ਰਹੀ ਹੈ? aamaadmiparty ਦੇ ਜਿਹੜੇ ਉਮੀਦਵਾਰ ਨੇ, ਜਿਹੜੇ ਮੈਦਾਨ 'ਚ ਨੇ, ਤੁਸੀਂ ਮੈਦਾਨ ਦੇ ਵਿੱਚੋਂ, ਤੁਹਾਡੇ ਲਈ ਔਖਾ ਹੋ ਰਿਹਾ ਹੁਣ?
ਦੇਖੋ ਜੀ, ਸੱਚ ਜਿਹੜਾ ਹੁੰਦਾ ਸਭ ਜਾਣਦੇ ਹੁੰਦੇ ਆ, ਕਿਉਂਕਿ ਜਿਹੜੀ ਸੈਂਟਰ ਗਵਰਨਮੈਂਟ ਹੈ ਉਹ ਚਾਹੁੰਦੀ ਨਹੀਂ ਕੋਈ ਆਪੋਜੀਸ਼ਨ ਦੇ ਵਿੱਚ ਕੋਈ ਲੀਡਰ ਆਵੇ ਜਿਹੜਾ ਸਿਰ ਕੱਢ ਲੀਡਰ ਹੈ, ਜਿਹੜਾ ਉਹਨਾਂ ਨੂੰ ਕੋਈ ਸਵਾਲ ਕਰ ਸਕੇ। ਇਹ ਤਾਂ ਮੈਂ ਸਿੱਧਾ ਸਿੱਧਾ ਇਹ ਕਹੂੰਗਾ ਕਿ ਲੋਕਤੰਤਰ ਦਾ ਗਲਾ ਘੁੱਟਣ ਵਾਲੀ ਗੱਲ ਆ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਣਾ।
ਪਰ ਮੈਂ ਫਿਰ ਉਹੀ ਸਵਾਲ ਕਰਾਂਗਾ ਕਿ ਕੈਂਪੇਨ ਦੇ ਵਿੱਚ ਜਦੋਂ ਤੁਸੀਂ ਜਾ ਰਹੇ ਹੋ ਬਤੌਰ ਉਮੀਦਵਾਰ, ਮੈਂ ਜਾਨਣਾ ਚਾਹੁੰਦਾ ਤੁਹਾਨੂੰ,
ਮੈਂ ਤੁਹਾਨੂੰ ਉਹੀ ਦੱਸਦਾ ਕਿ ਉਹਨਾਂ ਨੂੰ ਕੈਦ ਕੀਤਾ, ਉਹਨਾਂ ਦੇ ਵਿਚਾਰਾਂ ਨੂੰ ਤਾਂ ਨਹੀਂ ਕੈਦ ਕੀਤਾ। ਵਿਚਾਰ ਤਾਂ ਸਗੋਂ ਹੋਰ ਫੈਲ ਰਹੇ।
ਲੋਕਾਂ ਦੇ ਵਿੱਚ ਜਦੋਂ ਜਾ ਰਹੇ ਹੋ ਤੁਸੀਂ, ਲੋਕ ਕੀ ਕਹਿ ਰਹੇ ਤੁਹਾਨੂੰ, ਕੀ ਫੀਡਬੈਕ ਦੇ ਰਹੇ?
ਬਹੁਤ ਅੱਛਾ ਜੀ, ਬੜਾ ਪਿਆਰ ਦੇ ਰਹੇ ਨੇ ਔਰ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਬਹੁਤ ਸਤਿਕਾਰ ਦੇ ਰਹੀਆਂ ਨੇ, ਪਿਆਰ ਦੇ ਰਹੀਆਂ ਨੇ। ਐਜ਼ ਆ ਕਲਾਕਾਰ ਵੀ ਬਹੁਤ ਪਿਆਰ ਕਰਦੇ ਨੇ। ਤੇ ਜਦੋਂ ਜਿਸ ਦਿਨ ਅਨਾਉਂਸਮੈਂਟ ਹੋਈ ਸੀ ਮੇਰੀ, ਉਸ ਦਿਨ ਦੱਸਦੇ ਨੇ ਲੋਕ ਕਿ ਅਸੀਂ ਇੱਥੇ ਲੱਡੂ ਵੰਡੇ ਸੀ ਜਿਸ ਦਿਨ ਤੁਹਾਡੇ ਅਨਾਉਂਸਮੈਂਟ ਹੋਈ, ਸਾਡੇ ਮਤਲਬ ਇਸ ਕਨਸਟੀਟਿਊਂਸੀ ਨੂੰ ਤੁਸੀਂ ਮਿਲੇ।
ਕਿਹੜੀ ਪਾਰਟੀ ਨਾਲ ਤੁਸੀਂ ਆਪਣਾ ਕੰਪੀਟੀਸ਼ਨ ਸਮਝ ਰਹੇ ਹੋ?
ਕੰਪੀਟੀਸ਼ਨ ਆਪ ਦੇ ਨਾਲ ਹੀ ਹੈ ਜੀ, ਕਿ ਪਹਿਲਾਂ ਆਪ ਕਿੱਥੇ ਸੀ ਤੇ ਆਪ ਦੇ
ਆਪ ਦੇ ਨਾਲ ਕਿ ਵਿਦਇਨ ਆਪ ਤੇ ਨਹੀਂ?
ਨਾਲ ਵੀ ਪਹਿਲਾਂ ਆਪ ਪਾਰਟੀ ਕਿੱਥੇ ਸੀ ਤੇ ਹੁਣ ਅੱਗੇ ਇਹਨੂੰ ਕਿੱਥੇ ਲਿਜਾਣਾ।
ਜੇ ਕਾਂਗਰਸ ਮੌਜੂਦਾ ਐਮਪੀ ਮੁਹੰਮਦ ਸਦੀਕ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਦੀ ਹੈ ਤੇ ਮੇਰੇ ਖਿਆਲ ਤੁਸੀਂ ਵੀ ਉਹਨਾਂ ਨਾਲ ਕੰਮ ਕੀਤਾ ਹੋਏਗਾ ਜਿੱਦਾਂ ਭਗਵੰਤ ਮਾਨ ਉਹਨਾਂ ਨੇ ਕੀਤਾ।
ਨਹੀਂ ਦੇਖੋ, ਮੈਂ ਕੰਮ ਤਾਂ ਨਹੀਂ ਕੀਤਾ, ਪਰ ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦਾ ਜੀ। ਸਾਡੇ ਪੂਜਨੀਕ ਨੇ ਉਹ ਔਰ ਸਾਰੀ ਇੰਡਸਟਰੀ ਦੇ ਬਾਬਾ ਬੋਹੜ ਨੇ। ਤੇ ਬਾਕੀ ਪਾਰਟੀਆਂ ਦੀ ਆਪਣੀ ਆਪਣੀ ਵਿਚਾਰਧਾਰਾ ਹੁੰਦੀ ਹੈ, ਸਿਧਾਂਤ ਹੁੰਦੇ ਨੇ।
ਔਖਾ ਹੋਊਗਾ ਉਹਨਾਂ ਦੇ ਨਾਲ ਜੇ ਉਹ ਮੈਦਾਨ ਦੇ ਵਿੱਚ ਆਉਂਦੇ ਨੇ ਤੇ ਉਹਨਾਂ ਦੇ ਨਾਲ ਕੰਪੀਟੀਸ਼ਨ ਕਰਨਾ ਔਖਾ ਹੋਏਗਾ?
ਨਹੀਂ, ਔਖੇ ਵਾਲੀ ਤਾਂ ਨਹੀਂ ਕੋਈ ਗੱਲ, ਪਰ ਮੈਂ ਉਹਨਾਂ ਬਾਰੇ ਕੋਈ ਮਤਲਬ ਮੈਂ ਉਹਨਾਂ ਦੀ ਰਿਸਪੈਕਟ ਹੀ ਕਰੂੰਗਾ।
ਫਿਰ 5 ਸਾਲਾਂ ਦੇ ਵਿੱਚ ਉਹਨਾਂ ਦੇ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਉਹਨਾਂ ਦੀ ਕਾਰਗੁਜ਼ਾਰੀ ਨੂੰ ਮੈਂ ਤਾਂ ਨਹੀਂ, ਲੋਕ ਦੇਖ ਰਹੇ ਨੇ ਜੀ, ਉਹ ਲੋਕ ਆਪੇ ਫਤਵਾ ਦੇ ਦੇ।
ਤੁਸੀਂ ਵੀ ਤਾਂ ਮਹਿਸੂਸ ਕੀਤਾ ਹੋਏਗਾ, ਪ੍ਰਚਾਰ ਤੇ ਕਰਨਾ ਹੀ ਹੈ, ਦੱਸਣਾ ਤੇ ਪਏਗਾ ਪਿਛਲੇ ਐਮਪੀ ਦਾ ਰਿਪੋਰਟ ਕਾਰਡ ਕੀ ਹੈਗਾ।
ਨਹੀਂ ਬਿਲਕੁਲ ਜੀ, ਲੋਕ ਆਪੇ ਦੱਸ ਹੀ ਜਾਂਦੇ ਨੇ ਜੀ, ਤੇ ਉਹ ਜਿਹੜੀਆਂ ਕਮੀਆਂ ਉਹਨਾਂ ਨੇ ਛੱਡੀਆਂ ਉਹ ਆਪਾਂ ਪੂਰੀਆਂ ਕਰਾਂਗੇ ਜੀ।
ਥੋੜਾ ਜਿਹਾ ਹਜੇ ਲੱਗਦਾ ਤੁਹਾਨੂੰ ਕਿ ਬਚ ਬਚ ਕੇ ਬੋਲਣਾ ਪੈ ਰਿਹਾ,
ਨਹੀਂ ਦੇਖੋ, ਬਚਣਾ ਵੀ ਚਾਹੀਦਾ ਥੋੜਾ, ਮਤਲਬ ਐਡਾ ਵੀ ਮੂੰਹ ਨਾ ਖੋਲੀਏ ਵੀ ਮੱਖੀਆਂ ਪੈ ਜਾਣ।
ਪਰ ਤੁਹਾਡੇ ਯਾਰ ਤੇ ਵਿਰੋਧੀਆਂ ਨੂੰ ਛੱਡਦੇ ਨਹੀਂ।
ਉਹ ਇਕੱਲਾ ਹੀ ਸ਼ੇਰ ਹੈ ਜੀ।
ਉਹ ਕਹਿੰਦੇ ਨਹੀਂ ਤੁਹਾਨੂੰ ਫਿਰ ਅਟੈਕਿੰਗ ਮੋਡ 'ਚ ਰਹਿ?
ਨਹੀਂ ਨਹੀਂ, ਠੀਕ ਹੈ ਜੀ, ਉਹਨਾਂ ਦਾ ਵੀ ਆਪਣਾ ਸਟਾਈਲ ਹੈ, ਮੇਰਾ ਆਪਣਾ ਸਟਾਈਲ ਹੈ ਜੀ।
ਅੱਛਾ, ਲੋਕਾਂ ਦੇ ਵਿੱਚ ਇਹ ਵੀ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ ਕਿ ਭਗਵੰਤ ਮਾਨ ਮੇਰਾ ਯਾਰ ਹੈ, ਕਿਉਂਕਿ ਲੋਕਾਂ ਦੇ ਵਿੱਚ, ਵੋਟਰਾਂ ਦੇ ਵਿੱਚ ਇਹ ਇੱਕ ਮੈਸੇਜ ਤੇ ਜਾਂਦਾ ਨਾ ਕਿ ਯਾਰ ਇਹ ਉਮੀਦਵਾਰ ਹੈ ਫਲਾਣਾ ਐਮਪੀ, ਇਹਦਾ ਮੁੱਖ ਮੰਤਰੀ ਸਿੱਧਾ ਯਾਰ ਹੈ। ਮੈਂ ਦੇਖਿਆ ਤੁਸੀਂ ਰੈਲੀਆਂ ਦੇ ਵਿੱਚ ਜਦੋਂ ਜਲਸੇ ਕਰ ਰਹੇ ਹੋ ਤੇ ਸਿੱਧਾ ਫੋਨ ਲਾ ਦਿੰਦੇ ਹੋ ਸੀਐਮ ਨੂੰ, ਉਹਦਾ ਇੰਪੈਕਟ ਪੈਂਦਾ?
ਜੀ ਜੀ। ਦੇਖੋ ਜੀ, ਮੈਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਇਹ ਮੇਰੀ ਯਾਰੀ ਕੋਈ 5-4 ਸਾਲਾਂ ਦੀ ਨਹੀਂ, ਅਸੀਂ ਬਚਪਨ ਤੋਂ ਇਕੱਠੇ ਹਾਂ, ਜਦੋਂ ਪਲੱਸ 1 ਪਲੱਸ 2 ਤੋਂ ਮਤਲਬ ਜਿਹਦੇ ਵਿੱਚ ਪੜ੍ਹਦੇ ਸੀਗੇ, ਤੇ ਪੂਰਾ ਪੰਜਾਬ ਹੀ ਨਹੀਂ ਪੂਰੀ ਦੁਨੀਆ ਜਾਣਦੀ ਹੈ ਕਿ ਸਾਡੀ ਯਾਰੀ ਕਦੋਂ ਦੀ ਹੈ, ਹਨਾ। ਜਦੋਂ ਅਸੀਂ ਇਸ ਲਾਈਨ 'ਚ ਸੀ ਉਦੋਂ ਵੀ ਜਾਣਦੇ ਸੀ, ਜਦੋਂ ਇਸ ਲਾਈਨ 'ਚ ਆਇਆ ਤਾਂ ਵੀ ਜਾਣਦੇ, ਮੈਨੂੰ ਦੱਸਣ ਦੀ ਲੋੜ ਨਹੀਂ, ਤੇ ਲੋਕ ਆਪੇ ਜਾਣਦੇ ਨੇ ਜੀ ਵੀ ਸਾਡੀ ਕਿੰਨੀ ਯਾਰੀ।
ਥੋੜ੍ਹਾ ਜਿਹਾ ਮਹਿਸੂਸ ਹੁੰਦਾ ਕਿ ਟੋਰ ਮਾਰ ਦਿੰਦਾ ਬੰਦਾ ਕਿ ਮੁੱਖ ਮੰਤਰੀ ਮੇਰਾ ਯਾਰ ਹੈ, ਵੋਟਰਾਂ ਤੇ ਇੰਪੈਕਟ ਪੈਂਦਾ ਹੋਊਗਾ?
ਦੇਖੋ ਨਹੀਂ ਜੀ, ਦੇਖੋ ਮੈਂ ਕਦੇ ਵੀ ਇੱਦਾਂ ਦਾ, ਮੈਂ ਫੁਕਰਪੰਥੀ ਤੋਂ ਬਹੁਤ ਦੂਰ ਹਾਂ। ਇਹ ਜੇ ਮਤਲਬ ਸ਼ੋਸ਼ੇਬਾਜ਼ੀਆਂ 'ਚ ਮੈਂ ਵਿਸ਼ਵਾਸ ਨਹੀਂ ਰੱਖਦਾ ਵੀ ਮੈਂ ਇਹ ਕਹਾਂ ਕਿਸੇ ਨੂੰ ਜਿਤਾਵਾਂ, ਕਿ ਮੈਂ ਜੇ ਕਿਸੇ ਨੂੰ ਤੋਂ ਕੰਮ ਵੀ ਲੈਣਾ ਤਾਂ ਮੈਂ ਹੱਥ ਜੋੜ ਕੇ ਲੈਣਾ ਕੰਮ। ਮੈਂ ਕਦੇ ਕਿਸੇ ਨੂੰ ਇਹ ਨਹੀਂ ਕਿਹਾ ਵੀ ਮੈਂ ਉਹਦਾ ਮੁੱਖ ਮੰਤਰੀ ਸਾਹਿਬ ਦਾ ਦੋਸਤ ਫਲਾਣਾ ਧਮਕਾ ਇਹ ਬੋਲਦਾ, ਤੇ ਮੈਂ ਹਰੇਕ ਤੋਂ ਨਿਮਰਤਾ ਦੇ ਨਾਲ ਹੀ ਕੰਮ ਲਿਆ। ਜਦੋਂ ਪਿਆਰ ਨਾਲ ਕੰਮ ਹੋ ਜਾਂਦੇ ਆ ਤਾਂ ਕੋਈ ਮਤਲਬ ਇਹ ਜਿਹੜੀਆਂ ਹੁੰਦੀਆਂ ਇਹ ਤਾਂ ਵਕਤੀ ਹੁੰਦੀਆਂ ਨੇ ਜੀ, ਪਰ ਜਿਹੜੀ ਇਨਸਾਨੀਅਤ ਆ ਉਹ ਹਮੇਸ਼ਾ ਜਿਉਂਦੀ ਰਹਿੰਦੀ ਹੈ, ਉਹ ਰੱਖਣੀ ਚਾਹੀਦੀ ਹੈ।
ਅਨਮੋਲ ਸਾਹਿਬ, ਕੁਝ ਲੋਕ ਨਹੀਂ ਵੀ ਜਾਣਦੇ ਹੋਣਗੇ ਕਿਵੇਂ ਭਗਵੰਤ ਮਾਨ ਔਰ ਤੁਹਾਡੀ ਯਾਰੀ ਪਈ, ਕਿਸ ਤਰ੍ਹਾਂ ਯਾਰੀ ਚੱਲਦੀ ਆ ਰਹੀ ਹੈ, ਥੋੜ੍ਹੇ ਜਿਹੇ ਉਹ ਕਿੱਸੇ ਜੇ ਆਪਾਂ ਸੁਣ ਪਾਈਏ ਤੁਹਾਡੇ ਕੋਲੋਂ।
ਅਸੀਂ ਕਾਲਜ ਦੇ ਵਿੱਚ ਸੀਗੇ ਜੀ, ਉਹ ਮੈਥੋਂ ਪਹਿਲਾਂ ਆ ਗਏ ਸੀ ਕਾਲਜ ਦੇ ਵਿੱਚ। ਮੈਂ ਜਦੋਂ ਐਂਟਰ ਹੋਇਆ ਤੇ ਮੈਂ ਕੰਪੀਟੀਸ਼ਨ ਵਗੈਰਾ ਲੜੇ ਕਾਫੀ, ਤੇ ਮੇਰਾ ਪੂਰਾ ਨਾਂ ਹੋ ਗਿਆ। ਫਿਰ ਉਹ ਮੇਰੇ ਕੋਲੇ ਬੋਰਡ ਥੱਲੇ ਇੱਕ ਬੋਰਡ ਸੀਗਾ ਸਾਡੇ ਕਾਲਜ ਦੇ ਵਿੱਚ, ਉਹਦੇ ਥੱਲੇ ਬੈਠੇ ਸੀ ਮੈਂ, ਤੇ ਆਇਆ ਕਹਿੰਦਾ ਵੀ ਯਾਰ ਮੈਂ ਵੀ ਪਿਛਲੇ ਸਾਲ ਕੰਪੀਟੀਸ਼ਨ ਲੜਿਆ ਸੀ ਤੇ ਮੈਂ ਫੇਲ ਹੋ ਗਿਆ ਸੀ, ਮੈਡੀਕਲ ਲਿਆ ਹੋਇਆ ਸੀਗਾ, ਤੇ ਮੇਰੇ ਘਰਦਿਆਂ ਨੇ ਮੈਨੂੰ ਕਹਿੰਦੇ ਵੀ ਹੁਣ ਇਹ ਕੰਮ ਨਹੀਂ ਕਰਨਾ, ਪਰ ਮੇਰਾ ਜੀਅ ਕਰਦਾ ਵੀ ਹੁਣ ਜਦੋਂ ਕੋਈ ਵੀ ਕੰਪੀਟੀਸ਼ਨ ਹੋਇਆ ਤਾਂ ਆਪਾਂ ਇਕੱਠੇ ਚੱਲਿਆ ਕਰਾਂਗੇ, ਮੈਨੂੰ ਵੀ ਦੱਸੀ। ਫਿਰ ਅਸੀਂ ਮੇਰਾ ਖਿਆਲ ਹੈ ਵੀ ਪੰਜਾਬ ਦੇ ਘੱਟ ਤੋਂ ਘੱਟ ਅੱਧੇ ਕਾਲਜਾਂ ਦੇ ਵਿੱਚ ਕੰਪੀਟੀਸ਼ਨ ਲੜੇ, ਔਰ ਸਾਡੇ ਘਰਾਂ ਦੇ ਵਿੱਚ ਵੀ ਤੇ ਸਾਡੇ ਕਾਲਜ ਦੇ ਵਿੱਚ ਵੀ ਮਤਲਬ ਇੰਨੀਆਂ ਟਰਾਫੀਆਂ ਜਿੱਤ ਕੇ ਵੀ ਥਾਂ ਨਹੀਂ ਧਰਨ ਹੁੰਦਾ ਸੀ।
ਤੁਹਾਡਾ ਸਟਰਗਲ ਜੇ ਆਪਾਂ ਯਾਦ ਕਰੀਏ, ਤੁਹਾਡਾ ਸਟਰਗਲ ਵਾਲਾ ਦੌਰ ਯਾਦ ਕਰੀਏ, ਅੱਜ ਇੱਕ ਤੁਸੀਂ ਲੋਕ ਸਭਾ ਹਲਕੇ ਦੇ ਉਮੀਦਵਾਰ ਬਣੇ ਹੋ, ਤੁਸੀਂ ਆਪਣੇ ਸਟਰਗਲ ਦੇ ਬਾਰੇ ਦੱਸਣਾ ਚਾਹੋ ਕੁਝ ਤਾਂ?
ਸਟਰਗਲ ਤਾਂ ਬਹੁਤ ਗਰੀਬੀ ਦੇ ਵਿੱਚੋਂ ਆਏ ਆ ਜੀ, ਬਹੁਤ ਸਟਰਗਲ ਕੀਤਾ ਔਰ ਮੈਂ 16 ਸਾਲ ਦੀ ਉਮਰ 'ਚ ਘਰੋਂ ਨਿਕਲ ਗਿਆ ਸੀਗਾ ਤੇ ਕਾਲਜ ਉੱਥੇ ਰਹਿਣ ਲੱਗੇ ਸੀ ਦੋਸਤਾਂ ਮਿੱਤਰਾਂ ਨਾਲ ਇਕੱਠੇ ਕਮਰਾ ਲੈ ਕੇ, ਤੇ ਇਸ ਲਾਈਨ ਦੇ ਵਿੱਚ ਕਾਲਜ ਦੇ ਵਿੱਚ ਮੈਂ ਸਿੰਗਿੰਗ ਦੇ ਵਿੱਚ ਆਇਆ ਤੇ ਮਾਨ ਸਾਹਿਬ ਜਿਹੜਾ ਕਾਮੇਡੀ ਕਰਦੇ ਹੁੰਦੇ ਸੀਗੇ, ਤੇ ਉਦੋਂ ਬਾਅਦ ਚ ਮਾਨ ਸਾਹਿਬ ਨੂੰ ਜਰਨੈਲ ਘੁਮਾਣ ਜੀ ਇੱਕ ਕੰਪਨੀ ਹੁੰਦੀ ਸੀ CMC, ਉਹ ਲੈ ਗਏ ਰਿਕਾਰਡ ਕਰਨ ਵਾਸਤੇ, ਤੇ ਫਿਰ ਮਾਨ ਸਾਹਿਬ ਮੈਨੂੰ ਲੈ ਗਏ ਉੱਧਰ ਹੀ।
ਤੇ ਫਿਰ ਮੇਰੀ ਰਿਕਾਰਡਿੰਗ ਹੋਈ ਤੇ ਹਿੱਟ ਹੋ ਕੇ ਵੀ ਮੈਂ ਕਾਫੀ ਸੰਘਰਸ਼ ਕੀਤਾ, ਕਿਉਂਕਿ ਹੁਣ ਤਾਂ ਜਿਹੜੇ ਮੁੰਡੇ ਆ ਉਹਨਾਂ ਨੂੰ ਆਪਣਾ ਆਪ ਕੈਰੀ ਕਰਨਾ ਆਉਂਦਾ ਵੀ ਕਿਵੇਂ ਇੱਕ ਗੀਤ ਹਿੱਟ ਹੋ ਗਿਆ, ਆਪਣੇ ਆਪ ਨੂੰ ਕਿਵੇਂ ਸੰਭਾਲਣਾ। ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਕੁਛ, ਨਾ ਕੋਈ ਬੈਕਗ੍ਰਾਉਂਡ ਇੱਦਾਂ ਦੀ ਸੀ ਘਰ ਦੇ ਵਿੱਚ, ਕੋਈ ਪੜ੍ਹਿਆ ਲਿਖਿਆ ਸੀਗਾ ਜਿਹੜਾ ਸਾਨੂੰ ਸਾਂਭਦਾ। ਮੈਂ ਹਿੱਟ ਹੋ ਕੇ ਵੀ ਕਈ ਸਾਲ ਸਟਰਗਲ ਕੀਤਾ। ਫਿਰ ਜਦੋਂ ਜਮਾਂ ਹੀ ਫਿਰ ਜਿਹੜਾ ਜਦੋਂ ਜੁਗਨੂ ਅਸੀਂ ਇਕੱਠਿਆਂ ਨੇ ਕੀਤਾ ਮਾਨ ਸਾਹਿਬ ਤੇ ਮੈਂ, ਉਹ ਬੇਰੁਜ਼ਗਾਰੀ ਕਰਕੇ ਕੀਤਾ ਸੀ ਵੀ ਕੋਈ ਹੋਰ ਕੰਮ ਹੀ ਨਹੀਂ ਹੈਗਾ, ਸਿੰਗਿੰਗ ਦੇ ਵਿੱਚ ਥੋੜ੍ਹਾ ਖੜੋਤ ਆ ਗਈ।
ਹੂੰ
ਤੇ ਉਸ ਤੋਂ ਬਾਅਦ ਜਦੋਂ ਉਹ ਕੰਮ ਕੀਤਾ ਜੁਗਨੂ ਵਾਲਾ, ਤੇ ਫਿਰ ਜੁਗਨੂ ਦੇ ਵਿੱਚ ਜਦੋਂ ਮੈਂ ਐਕਟ ਕੀਤੇ ਤਾਂ ਉਹਦੇ ਜ਼ਰੀਏ ਮੈਨੂੰ ਫਿਲਮਾਂ ਮਿਲੀਆਂ ਔਰ ਫਿਲਮਾਂ ਦੇ ਜ਼ਰੀਏ ਮੈਨੂੰ ਸਭ ਕੁਝ ਮਿਲਿਆ।
ਹੂੰ ਇਹ ਤਾਂ ਦੌਰ ਹੁਣ ਜਿਹੜਾ ਪਿਛਲੇ 10-12 ਸਾਲਾਂ ਦੇ ਵਿੱਚ ਜਦੋਂ ਪੰਜਾਬੀ ਫਿਲਮ ਇੰਡਸਟਰੀ ਅੱਗੇ ਵਧੀ, ਤਾਂ ਉਦੋਂ ਹੀ Karamjit Anmol ਹੁਣਾਂ ਦੀ ਕਿਸਮਤ ਦੇ ਵਿੱਚ ਇੱਕ ਦੂਜਾ ਪੜਾਅ ਲਿਖਿਆ ਗਿਆ ਉਦੋਂ।
ਹਾਂਜੀ ਜੀ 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 ਬਿਲਕੁਲ। ਬਹੁਤ ਮੈਂ ਧੰਨਵਾਦੀ ਹਾਂ ਮੇਰੇ ਦਰਸ਼ਕਾਂ ਦਾ, ਮੇਰੇ ਸਰੋਤਿਆਂ ਦਾ ਤੇ ਪੂਰੇ ਪ੍ਰਮਾਤਮਾ ਦਾ, ਔਰ ਜਿਹਨੇ ਮੈਨੂੰ ਜ਼ਮੀਨ ਤੋਂ ਅੱਖਾਂ ਦੇ ਉੱਤੇ ਬਿਠਾਇਆ।
ਜਦੋਂ ਮਾਨ ਸਾਹਿਬ ਤੇ ਤੁਸੀਂ ਬਹਿੰਦੇ ਹੋ, ਫਿਲਮ ਇੰਡਸਟਰੀ ਨੂੰ ਲੈ ਕੇ ਵੀ ਕੋਈ ਚਰਚਾ ਕਰਦੇ ਹੋ ਕਿ ਵਿਜ਼ਨ ਹੈਗਾ ਤੁਹਾਡੇ ਦੋਵਾਂ ਦਾ ਕਿ ਯਾਰ ਹੁਣ ਪਾਵਰ ਵੀ ਹੈਗੀ ਹੈ, ਸੀਐਮ ਵੀ ਬਣ ਗਏ, ਜੇ ਤੁਸੀਂ ਵੀ ਐਮਪੀ ਬਣ ਜਾਂਦੇ ਹੋ ਤਾਂ ਫਿਲਮ ਇੰਡਸਟਰੀ ਨੂੰ ਪ੍ਰਮੋਟ ਕਰਨ ਦੇ ਲਈ ਹੋਰ ਕੀ ਵਿਜ਼ਨ ਰੱਖਦੇ ਹੋ? ਕਿਉਂਕਿ ਜਿਸ ਤਰ੍ਹਾਂ ਦੀ ਫਿਲਮ ਇੰਡਸਟਰੀ ਜੋ ਸਾਊਥ ਦੀ ਫਿਲਮ ਇੰਡਸਟਰੀ ਬਣ ਗਈ, ਮੇਰੇ ਖਿਆਲ ਨਾਲ ਪੰਜਾਬੀ ਇੰਡਸਟਰੀ ਹਜੇ ਸ਼ਾਇਦ ਤੁਹਾਨੂੰ ਵੀ ਲੱਗਦਾ ਹੋਏਗਾ ਕਿ ਉੱਥੇ ਤੱਕ ਨਹੀਂ ਪਹੁੰਚ ਪਾਈ। ਉਹਨੂੰ ਲਿਜਾਣ ਲਈ ਪੋਲੀਟੀਕਲੀ ਮਨਸ਼ਾ ਕੀ ਹੈਗੀ ਹੈ, ਕਿਵੇਂ ਸਿਸਟਮ ਦੇ ਵਿੱਚ ਬਦਲਾਅ ਕੀਤੇ ਜਾ ਸਕਦੇ ਨੇ?
ਇੱਕ ਫਿਲਮ ਸਿਟੀ ਦਾ ਸੋਚ ਰਹੇ ਹਾਂ ਜੀ ਵੀ ਇੱਥੇ ਪੰਜਾਬ ਦੇ ਵਿੱਚ ਫਿਲਮ ਸਿਟੀ ਬਣੇ, ਤੇ ਕਿਉਂਕਿ ਉਹ ਕਿਤੇ ਵੀ ਬਣ ਸਕਦੀ, ਜਿੱਥੇ ਵੀ ਜਗ੍ਹਾ ਹੋਊਗੀ ਵਧੀਆ ਢੁਕਵੀਂ ਜਗ੍ਹਾ।
ਕਿਹੜੇ ਸ਼ਹਿਰ 'ਚ?
ਤੇ ਉਹਦੇ 'ਚ ਇਹ ਵੀ ਹੈ ਕਿ ਹੁਣ ਪੰਜਾਬ ਦੇ ਵਿੱਚ ਵੀ ਸਾਊਥ ਦੀਆਂ ਫਿਲਮਾਂ ਵੀ ਬਣਦੀਆਂ, ਹਾਲੀਵੁੱਡ ਦੀਆਂ ਫਿਲਮਾਂ ਵੀ ਬਣਦੀਆਂ, ਤੇ ਪੰਜਾਬੀ ਤਾਂ ਬਣਦੀਆਂ ਬਣਦੀਆਂ, ਬਾਲੀਵੁੱਡ ਦੀਆਂ ਵੀ ਬਣਦੀਆਂ ਨੇ। ਸੋ ਜੇ ਫਿਲਮ ਸਿਟੀ ਬਣੂਗੀ, ਇੱਥੇ ਵੱਧ ਤੋਂ ਵੱਧ ਫਿਲਮਾਂ ਸ਼ੂਟ ਹੋਣਗੀਆਂ। ਕੱਲ ਫਿਲਮ ਸਿਟੀ ਨਾਲ ਇਕੱਲੇ ਐਕਟਰਸ ਨੂੰ ਨਹੀਂ, ਬਹੁਤ ਕੁਛ ਲੋਕਾਂ ਨੂੰ ਫਾਇਦਾ ਹੁੰਦਾ ਜਿਹੜੇ ਆਲੇ ਦੁਆਲੇ ਦੇ ਲੋਕ ਨੇ, ਪਿੰਡਾਂ ਵਾਲੇ। ਜਿਵੇਂ ਮੈਂ ਇੱਕ ਹਾਲੀਵੁੱਡ ਦੀ ਫਿਲਮ ਕੀਤੀ ਸੀ ਵੈਸਟ is West, ਉਹ ਚੰਡੀਗੜ੍ਹ ਦੇ ਵਿੱਚ ਸੈੱਟ ਲਾਇਆ ਸੀ ਉੱਥੇ, ਉਹ ਮੇਰੀ ਪਹਿਲੀ ਦੂਜੀ ਫਿਲਮ ਸੀਗੀ। ਤੇ ਮੈਨੂੰ ਪਤਾ ਕਿ ਉਹ ਫਿਲਮ ਦੇ ਵਿੱਚ ਮੁਰਗੀਆਂ ਵੀ ਕਿਰਾਏ ਤੇ ਲਿਆਂਦੀਆਂ ਹੋਈਆਂ ਸੀ।
ਅੱਛਾ।
ਇੱਕ ਮੁਰਗੀ ਦਾ 500 ਰੁਪਈਆ ਕਿਰਾਇਆ ਸੀਗਾ।
ਹੂੰ
ਵੈਸੇ ਵੀ 500 ਦੀ ਵੈਸੇ ਮੁਰਗੀ ਮਿਲ ਜਾਂਦੀ ਹੋਣੀ, ਹੋ ਸਕਦਾ ਉਦੋਂ ਘੱਟ ਵੀ ਮਿਲ ਜਾਂਦੀ ਹੋਣੀ। ਤੇ 25 ਦਿਨ ਉਹ ਮੁਰਗੀਆਂ, ਮਤਲਬ ਇੱਕ ਮੁਰਗੀ ਨੇ 500 ਰੁਪਈਆ ਕਮਾਇਆ।
ਹੂੰ
ਕੁਝ ਲੋਕਾਂ ਦੀਆਂ ਮੱਝਾਂ ਸੀਗੀਆਂ, ਮੱਝਾਂ ਚਾਹੀਦੀਆਂ ਸੀ ਉੱਥੇ, ਮੱਝਾਂ ਦਾ ਵੀ 25-2500 ਰੁਪਈਆ ਇੱਕ ਮੱਝ ਦਾ ਪਰ ਡੇ ਮਤਲਬ ਉਹਦਾ ਸੀਗਾ।
ਹੂੰ ਹੂੰ
ਤੇ ਹੋਰ ਬਲਦ ਜਾਂ ਹੋਰ ਕਿੰਨੀਆਂ ਚੀਜ਼ਾਂ ਨੇ, ਸਾਨੂੰ ਸਾਡੀ ਇੰਡਸਟਰੀ ਨੂੰ ਬਹੁਤ, ਸਾਡੇ ਪੰਜਾਬ ਨੂੰ ਬਹੁਤ ਰੁਜ਼ਗਾਰ ਮਿਲੂ ਕਈ।
ਜੇ ਫਰੀਦਕੋਟ ਦੇ ਲੋਕ ਐਮਪੀ ਬਣਾ ਦਿੰਦੇ, ਬਣਾਉਣਾ ਚਾਹੋਗੇ ਇੱਥੇ ਫਿਲਮ ਇੰਡਸਟਰੀ ਦੇ ਇਸ ਇਲਾਕੇ ਦੇ ਵਿੱਚ?
ਬਿਲਕੁਲ ਜੀ, ਜਿੱਥੇ ਵੀ ਢੁਕਵੀਂ ਜਗ੍ਹਾ ਹੋਊਗੀ, ਜਿੱਥੇ ਵੀ ਹੋਊਗਾ, ਜੋ ਵੀ ਲੋਕਾਂ ਨੂੰ ਫਾਇਦਾ ਹੋਊਗਾ ਉਹ ਕਰਾਂਗੇ ਜੀ।
ਜੇ ਮੋਗੇ 'ਚ ਬੈਠੇ ਹਾਂ, ਮੋਗਾ ਵੀ ਇੱਕ ਮਿਡਲ ਸ਼ਹਿਰ ਪੈ ਜਾਂਦਾ ਚੰਡੀਗੜ੍ਹ ਨੂੰ, ਲੁਧਿਆਣਾ ਨੂੰ, ਹਰ ਸਿਟੀ ਨੂੰ, ਤੇ ਇਸ ਤਰ੍ਹਾਂ ਦਾ ਵਿਜ਼ਨ ਰੱਖਦੇ ਹੋ ਕਿ ਤੁਸੀਂ ਆਪਣੀ ਜਿਹੜੀ ਤੁਹਾਡੀ ਬਰਾਦਰੀ ਹੈ, ਕਲਾਕਾਰ ਦੀ ਬਰਾਦਰੀ ਹੈ, ਉਹਨੂੰ ਅੱਗੇ ਲਿਜਾਣ ਦੇ ਲਈ ਤੁਸੀਂ ਕੰਮ ਕਰ ਸਕਦੇ ਹੋ?
ਹਾਂਜੀ ਜੀ ਜੀ, ਬਿਲਕੁਲ ਜੀ, ਬਿਲਕੁਲ ਕਰਾਂਗੇ।
ਤੁਹਾਡੇ ਵਿਰੋਧੀ ਇਹ ਵੀ ਆਰੋਪ ਲਗਾਉਂਦੇ ਨੇ ਕਿ ਮਾਨ ਸਾਹਿਬ ਦੇ ਦੋਸਤ, ਮਾਨ ਸਾਹਿਬ ਹੁਣ ਆਪਣੇ ਆਪ ਨੂੰ ਹੀ, ਆਪਣੇ ਬੰਦਿਆਂ ਨੂੰ ਹੀ ਪ੍ਰਮੋਟ ਕਰ ਰਹੇ ਨੇ, ਜਿਹੜੇ ਪਾਰਟੀ ਦੇ ਹੋਰ ਵਰਕਰ ਹੋਣਗੇ ਉਹ ਇਸ ਵੇਲੇ ਉਡੀਕ ਕਰ ਰਹੇ ਹੋਣਗੇ ਕਿ ਅਸੀਂ ਮਿਹਨਤ ਕੀਤੀ ਬੜੇ ਸਾਲਾਂ ਤੋਂ, 2014 ਤੋਂ ਮਿਹਨਤ ਕੀਤੀ, ਸ਼ਾਇਦ ਸਾਡੀ ਵਾਰੀ ਆਊਗੀ, ਸ਼ਾਇਦ ਸਾਨੂੰ ਪਾਰਟੀ ਟਿਕਟ ਦੇ, ਸਾਨੂੰ ਮੈਦਾਨ ਦੇ ਵਿੱਚ ਉਤਾਰੇ, ਪਰ ਇੱਕੋ ਦਮ Karamjit Anmol ਆ ਜਾਂਦੇ ਨੇ। ਉਹ ਵਿਰੋਧ ਦਾ ਤੁਸੀਂ ਸਾਹਮਣਾ ਕਿਵੇਂ ਕਰ ਰਹੇ ਹੋ?
ਦੇਖੋ, ਪਹਿਲਾਂ ਤਾਂ ਇਹ ਦੱਸ ਦਿਓ ਵੀ ਮੈਥੋਂ ਬਿਨਾਂ ਹੋਰ ਨੇੜੇ ਦਾ ਕਿਹੜੇ ਬੰਦੇ ਨੂੰ ਉਹਨਾਂ ਨੇ ਕੋਈ ਵੀ ਕੁਛ ਦੱਸ, ਮੈਨੂੰ ਦੱਸ ਦਿਓ, ਇੱਕ ਬੰਦੇ ਦਾ ਦੱਸ ਦਿਓ ਵੀ ਉਹ ਬਹੁਤ ਪੁਰਾਣਾ ਮਿੱਤਰ ਆ ਉਹਦਾ, ਕੋਈ ਵੀ ਦੱਸ ਦਿਓ।
ਤੁਸੀਂ ਹੈਗੇ ਮਿੱਤਰ ਤਾਂ ਪੁਰਾਣਾ।
ਨਹੀਂ, ਮੈਂ ਤਾਂ ਹੈਗਾ ਹੀ ਆ ਮਿੱਤਰ।
ਹੂੰ ਹੂੰ
ਤੇ ਬਾਕੀ ਇਹ ਵੀ ਮੈਂ ਕਿਸੇ ਦਾ ਹੱਕ ਮਾਰਨ ਨਹੀਂ ਆਇਆ, ਮੈਨੂੰ ਪਾਰਟੀ ਨੇ ਡਿਊਟੀ ਲਾਈ ਹੈ। ਔਰ ਜਿਹੜੇ ਬੰਦੇ ਵੀ ਇੱਥੋਂ ਦੇ ਜਿਹੜੇ ਸੰਭਾਵੀ ਉਮੀਦਵਾਰ ਸੀਗੇ, ਮੇਰੇ ਸਾਰੇ ਟੱਚ ਦੇ ਵਿੱਚ ਨੇ, ਔਰ ਮੈਂ ਉਹਨਾਂ ਨੂੰ ਵੀ ਇਹੀ ਬੇਨਤੀ ਕਰੂੰਗਾ, ਮੈਂ ਕਿਹਾ ਵੀ ਹੈ ਕਿ ਕੱਲ੍ਹ ਨੂੰ ਮੌਕਾ ਮਿਲਦਾ ਤਾਂ ਇਕੱਲਾ ਮੈਂ ਐਮਪੀ ਨਹੀਂ, ਤੁਸੀਂ ਸਾਰੇ ਐਮਪੀ ਹੋ, ਸਾਰਿਆਂ ਨੂੰ ਬਣਦਾ ਮਾਣ ਸਤਿਕਾਰ ਮਿਲੂਗਾ।
ਹੂੰ ਹੂੰ
ਔਰ ਜਿਵੇਂ ਵੀ ਤੁਸੀਂ ਕਹੋਗੇ, ਜਿਹੜੇ ਸਾਂਝੇ ਕੰਮ ਹੋਣਗੇ, ਜੋ ਵੀ ਲੋਕਾਂ ਦੇ ਹਿੱਤ ਦੇ ਵਿੱਚ ਕੰਮ ਹੋਣਗੇ, ਉਹ ਪਹਿਲ ਦੇ ਆਧਾਰ ਤੇ ਕਰਾਂਗੇ।
ਤੁਹਾਡੇ ਨਾਲ ਤੁਰ ਰਹੇ ਨੇ ਹੁਣ ਕਿ ਮੁਸ਼ਕਲ ਆ ਰਹੀ ਹੈ ਥੋੜ੍ਹਾ ਜਿਹਾ ਮਨਾਉਣ ਦੇ ਵਿੱਚ?
ਬਿਲਕੁਲ ਜੀ, ਨਹੀਂ ਜੀ, ਨਹੀਂ ਨਹੀਂ, ਕੋਈ ਵੀ ਬੰਦੇ ਨੇ, ਕਿਸੇ ਨੇ ਵੀ ਮੇਰੇ ਤੇ ਕਿੰਤੂ ਪਰੰਤੂ ਨਹੀਂ ਕੀਤਾ।
ਦੂਜਾ ਇਹ ਵੀ ਵਿਰੋਧੀ ਸਵਾਲ ਚੁੱਕਦੇ ਨੇ ਕਿ Karamjit Anmol ਜਦੋਂ ਤੱਕ ਟਿਕਟ ਦਾ ਐਲਾਨ ਨਹੀਂ ਹੋਇਆ ਸੀ ਉਦੋਂ ਤੱਕ ਦਸਤਾਰ ਨਹੀਂ ਸਜਾਉਂਦੇ ਸੀਗੇ।
ਨਹੀਂ, ਕਿਉਂ ਨਹੀਂ ਸਜਾਉਂਦਾ ਸੀ? ਮੇਰੀਆਂ ਪੁਰਾਣੀਆਂ ਫੋਟੋਆਂ ਮੇਰੀਆਂ ਤੁਸੀਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ, ਤੁਸੀਂ ਮੇਰੀਆਂ ਪੁਰਾਣੀਆਂ ਫੋਟੋਆਂ ਚੱਕ ਕੇ ਦੇਖੋ।
ਜਿੰਨੀਆਂ ਵੀ ਤੁਹਾਡੀਆਂ ਫੋਟੋਆਂ ਸੀਗੀਆਂ ਜਾਂ ਜਦੋਂ ਵੀ ਤੁਸੀਂ ਪਬਲਿਕ ਡੋਮੇਨ, ਪਬਲਿਕ ਲਾਈਫ ਦੇ ਵਿੱਚ ਜਾਂਦੇ ਸੀਗੇ।
ਮੈਂ ਬਚਪਨ ਤੋਂ, ਮੇਰੀ 10ਵੀਂ ਦੀ ਫੋਟੋ ਵੀ ਦੇਖ ਲਓ ਚੱਕ ਕੇ, ਮੈਂ ਉਦੋਂ ਵੀ ਪੱਗ ਬੰਨੀ ਹੋਈ ਹੈ, ਮੇਰੇ ਇੰਸਟਾਗ੍ਰਾਮ ਦੇ ਉੱਤੇ ਤੁਹਾਨੂੰ ਮਿਲ ਜੂਗੀ।
ਤੇ ਕਦੋਂ ਲਾਣੀ ਛੱਡੀ ਸੀ ਪੱਗ?
ਹੈਂ ਜੀ,
ਕਦੋਂ ਛੱਡਤਾ ਸੀ ਪੱਗ? ਕਿਉਂਕਿ ਜਿੰਨੀ ਵਾਰੀ ਆਪਾਂ ਦੇਖਦੇ ਆਂ ਪਬਲਿਕ ਲਾਈਫ ਦੇ, ਉਦੋਂ ਤਾਂ ਤੁਸੀਂ ਦਸਤਾਰ ਨਹੀਂ ਬੰਨ੍ਹਦੇ ਸੀਗੇ।
ਹਾਂਜੀ। ਕਾਲਜ ਟਾਈਮ ਦੇ ਵਿੱਚ ਮੈਂ ਥੋੜਾ ਕਦੇ ਬੰਨ੍ਹਦਾ ਸੀ, ਕਦੇ ਨਹੀਂ ਬੰਨ੍ਹਦਾ ਸੀਗਾ। ਉਹ
ਹੁਣ ਤੁਹਾਨੂੰ ਲੱਗਦਾ ਕਿ ਦਸਤਾਰ ਬੰਨ੍ਹਣਾ ਜ਼ਰੂਰੀ ਹੈ ਜੇ ਪੋਲਿਟਿਕਸ ਦੇ ਵਿੱਚ ਜਾਣਾ?
ਨਹੀਂ, ਦੇਖੋ, ਦੋਨੇ ਰੂਪ ਹੀ ਠੀਕ ਨੇ ਜੀ, ਕੋਈ ਚੱਕਰ ਨਹੀਂ। ਦਸਤਾਰ ਨਾਲ ਇੱਕ ਜ਼ਿੰਮੇਵਾਰ ਬੰਦਾ ਲੱਗਦਾ ਔਰ ਜ਼ਿੰਮੇਵਾਰੀ ਵੱਧ ਜਾਂਦੀ ਹੈ।
ਹੂੰ ਹੂੰ
ਮੈਨੂੰ ਇਹ ਲੱਗਦਾ ਵੀ ਦਸਤਾਰ ਇੱਕ ਇਹੋ ਜਿਹੀ ਜ਼ਿੰਮੇਵਾਰੀ ਹੈ ਕਿ ਬੰਦਾ ਗਲਤ ਕੰਮ ਕਰਨ ਲੱਗਿਆ 100 ਵਾਰ ਸੋਚਦਾ।
ਪਰ ਕੰਮ ਤਾਂ ਤੁਸੀਂ ਪਹਿਲਾਂ ਵੀ ਜ਼ਿੰਮੇਵਾਰੀ ਵਾਲਾ ਹੀ ਕਰ ਰਹੇ ਸੀਗੇ, ਪਰ ਪੋਲਿਟਿਕਸ ਦੇ ਵਿੱਚ ਆਉਣ ਤੋਂ ਬਾਅਦ ਲੱਗਦਾ ਕਿ ਬਿਨਾਂ ਦਸਤਾਰ ਤੋਂ ਚੋਣ ਮੈਦਾਨ ਦੇ ਵਿੱਚ ਨਹੀਂ ਉਤਰਿਆ ਜਾ ਸਕਦਾ, ਉਸ ਤਰ੍ਹਾਂ ਵੋਟਰਾਂ ਦੇ ਨਾਲ ਕਨੈਕਟ ਨਹੀਂ ਬਣ ਸਕਦਾ।
ਜੀ। ਨਹੀਂ, ਐਸੀ ਕੋਈ ਗੱਲ ਨਹੀਂ। ਬਥੇਰੇ ਜਿਹੜੇ ਸਾਡੇ ਪੋਲੀਟੀਸ਼ੀਅਨ ਨੇ, ਮੀਤ ਹੇਅਰ ਜੀ ਲਾ ਲਓ, ਚਾਹੇ ਆਪਣੇ ਬਲਕਾਰ ਸਿੱਧੂ ਜੀ ਲਾ ਲਓ, ਹੋਰ ਵੀ ਬਹੁਤ ਸਾਰੇ ਨੇ। ਇੱਕ ਉਹ ਪੱਗ ਵੀ ਬੰਨ੍ਹ ਲੈਂਦੇ ਨੇ ਤੇ ਪੱਗ ਤੋਂ ਬਿਨਾਂ ਵੀ ਹੁੰਦੇ ਨੇ। ਕੋਈ
ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? 2 ਸਾਲ ਹੋਣ ਜਾ ਰਹੇ ਨੇ, ਹੁਣ ਤੱਕ ਦੇ ਉਹਨਾਂ ਦੇ ਕੰਮਕਾਜ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਮੈਂ ਤਾਂ ਬਹੁਤ ਵਧੀਆ ਦੇਖਦਾ, ਤੁਸੀਂ ਦੱਸੋ ਕਿਵੇਂ ਦੇਖ ਰਹੇ ਹੋ?
ਇਹ ਤਾਂ ਜਨਤਾ ਨੇ ਦੱਸਣਾ, ਪਰ ਕਿਉਂਕਿ ਹੁਣ ਤੁਸੀਂ
ਨਹੀਂ ਨਹੀਂ, ਮੈਨੂੰ ਤਾਂ ਤੁਸੀਂ ਸਭ ਤੋਂ ਵੱਧ ਲੋਕਾਂ 'ਚ ਵਿਚਰਦੇ ਹੋ, ਤੁਸੀਂ ਲੋਕਾਂ ਦੀ ਆਵਾਜ਼ ਹੋ। ਤੇ ਜਿੱਥੇ ਤੱਕ ਮੈਂ ਦੇਖਿਆ ਕਿ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ, ਕਿਉਂਕਿ ਅਜੇ 2 ਸਾਲ ਹੀ ਹੋਏ ਨੇ, 2 ਸਾਲ ਦੇ ਵਿੱਚ ਬਹੁਤ ਕੁਝ ਕੰਮ ਕੀਤੇ ਮਾਨ ਸਾਹਿਬ ਨੇ। ਔਰ 5 ਸਾਲ ਜਦੋਂ ਹੋਣਗੇ, ਮਾਨ ਸਾਹਿਬ ਇਹ ਗੱਲ ਕਹਿੰਦੇ ਵੀ ਹੈ ਕਿ 5 ਸਾਲਾਂ ਬਾਅਦ ਮੈਂ ਤੁਹਾਡੇ ਕੋਲੇ ਵੋਟ ਮੰਗਣ ਨਹੀਂ ਆਉਣਾ, ਤੁਸੀਂ ਮੈਨੂੰ ਕੰਮ ਦੇ ਆਧਾਰ ਤੇ ਵੋਟ ਦੇਣੀ ਹੈ, ਵੀ ਹੁਣ ਮੈਂ ਕੰਮ ਕਰਕੇ ਦਿਖਾਉਂ। ਔਰ ਕੰਮ ਕੀਤੇ ਵੀ ਨੇ, ਬਹੁਤ ਕੰਮ ਕੀਤੇ ਨੇ।
ਪਰ ਸਰਕਾਰ ਦੇ ਦੌਰ ਦੇ ਵਿੱਚ ਬਹੁਤ ਸਾਰੀ ਕੰਟਰੋਵਰਸੀਜ਼ ਵੀ ਜੁੜਦੀਆਂ ਗਈਆਂ, ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਹਾਡੇ ਇਲੈਕਸ਼ਨ ਤੇ ਰਿਫਲੈਕਟ ਤਾਂ ਨਹੀਂ ਕਰਨਗੀਆਂ?
ਦੇਖੋ ਜੀ, ਜਿਹੜਾ ਵੀ ਕੋਈ ਕੰਮ ਕਰਦੇ ਆ, ਉਹ ਇਹ ਤਾਂ ਚੀਜ਼ਾਂ ਨਾਲ ਨਾਲ ਚੱਲਣਗੀਆਂ। ਇਹ ਲੋਕਾਂ ਨੇ ਦੇਖਣਾ ਕਿ ਕਿਹੜੀ ਪਾਰਟੀ ਸਾਨੂੰ ਵਧੀਆ ਸਹਿਯੋਗ ਦੇ ਸਕਦੀ ਹੈ ਜਾਂ ਵਧੀਆ ਸਾਡੇ ਕੰਮ ਧੰਦੇ ਆ ਸਕਦੀ ਜਾਂ ਕਿਹੜੀ ਸਾਡੇ ਲਈ ਫਾਇਦੇਮੰਦ ਹੈ, ਉਹ ਲੋਕਾਂ ਨੇ ਦੱਸਣਾ।
ਅਕਾਲੀ ਦਲ ਬੀਜੇਪੀ ਦਾ ਗੱਠਜੋੜ ਨਹੀਂ ਹੋਇਆ, ਇਹਦਾ Karamjit Anmol ਉਹਨਾਂ ਨੂੰ ਫਾਇਦਾ ਹੋਏਗਾ?
ਬਿਲਕੁਲ ਫਾਇਦਾ ਹੋਊਗਾ ਜੀ, ਕਿਉਂਕਿ ਗੱਠਜੋੜ ਹੁੰਦਾ ਤਾਂ ਹੋ ਸਕਦਾ ਵੋਟ ਵੰਡੀ ਜਾਂਦੀ, ਤੇ ਹੁਣ ਕਾਫੀ ਇਸ ਚੀਜ਼ ਦਾ ਫਾਇਦਾ ਹੋਊਗਾ।
ਨੈਸ਼ਨਲ ਲੈਵਲ ਤੇ aamaadmiparty ਔਰ ਕਾਂਗਰਸ ਇੱਕ ਅਲਾਇੰਸ ਦਾ ਹਿੱਸਾ ਨੇ, ਇੰਡੀਆ ਅਲਾਇੰਸ ਦਾ ਹਿੱਸਾ ਦੋਵੇਂ ਪਾਰਟੀਆਂ ਨੇ, ਪਰ ਪੰਜਾਬ ਦੇ ਵਿੱਚ ਆਹਮੋ ਸਾਹਮਣੇ ਹੋਣਾ ਪੈਂਦਾ।
ਜੀ।
ਇਹ ਸਥਿਤੀ ਤੁਹਾਡੇ ਲਈ ਠੀਕ ਹੈ?
ਇਹ ਜ਼ਿਆਦਾ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹੀ ਦੱਸ ਸਕਦੀ ਹੈ, ਇਹਦਾ ਜਵਾਬ ਉਹ ਵਧੀਆ ਦੇ ਸਕਦੀ।
ਤੁਸੀਂ ਗਰਾਊਂਡ ਦੇ ਵਿੱਚ ਹੋ, ਤੁਹਾਨੂੰ ਕੁਝ ਮਹਿਸੂਸ ਹੋ ਰਿਹਾ?
ਮੈਨੂੰ ਤਾਂ ਚੰਗਾ ਹੀ ਲੱਗ ਰਿਹਾ ਜੀ, ਜੋ ਵੀ ਹੈ ਜਿੱਥੇ ਵੀ ਜਾਂਦੇ ਬਹੁਤ ਵਧੀਆ ਜਾ ਰਿਹਾ ਜੀ, ਬਹੁਤ ਲੋਕ ਰਿਸਪੈਕਟ ਕਰਦੇ ਨੇ, ਬਹੁਤ ਪਿਆਰ ਕਰਦੇ
ਬਿਨਾਂ ਕਾਂਗਰਸ ਦੇ ਅਲਾਇੰਸ ਤੋਂ ਠੀਕ ਲੱਗ ਰਿਹਾ? ਆਖਰੀ ਸਵਾਲ ਮੈਂ ਪੁੱਛਾਂਗਾ, ਕੁਝ ਆਪਣੇ ਅੰਦਾਜ਼ ਦੇ ਵਿੱਚ, ਮੈਂ ਚਾਹਾਂਗਾ ਕਿ ਤੁਸੀਂ ਆਪਣੇ ਸਟਾਇਰ ਦੇ ਅਕੋਰਡਿੰਗ ਵਿਅੰਗ ਬਤੌਰ ਕਲਾਕਾਰ ਜਾਂ ਬਤੌਰ ਪੋਲੀਟੀਸ਼ੀਅਨ ਤੁਸੀਂ ਉਹ ਵਿਅੰਗ ਕੱਸੋ ਕਿ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕੱਲ ਰਵਨੀਤ ਬਿੱਟੂ ਵੀ ਇੱਕੋਦਮ ਬੀਜੇਪੀ ਜੁਆਇਨ ਕਰਕੇ, ਲੀਡਰਾਂ ਦਾ ਪਾਰਟੀ ਬਦਲਣਾ ਕਰਮਜੀਤ ਜੀ ਬੜਾ ਨਾਰਮਲ ਜਿਹਾ ਹੋ ਗਿਆ।
ਜੀ। ਜੀ
ਲੀਡਰਾਂ ਨੂੰ ਇਹ ਵੀ ਡਰ ਨਹੀਂ ਰਿਹਾ ਕਿ ਉਹਨਾਂ ਦੇ ਪੁਰਾਣੇ ਬਿਆਨ ਸੋਸ਼ਲ ਮੀਡੀਆ ਤੇ ਨੇ, ਲੋਕ ਦੇਖ ਲੈਣਗੇ, ਲੋਕ ਬੋਲਦੇ ਵੀ ਨੇ, ਲੋਕ ਕੰਟਰੋਵਰਸੀ ਕਰਦੇ ਵੀ ਨੇ, ਪਰ ਲੀਡਰਾਂ ਨੂੰ ਉਹ ਡਰ ਖਤਮ ਹੋ ਗਿਆ।
ਜੀ ਜੀ
ਲੀਡਰਾਂ ਨੂੰ ਇਹ ਨਹੀਂ ਲੱਗਦਾ ਕਿ ਹੁਣ ਜੇ ਮੇਰੀ ਪੁਰਾਣੀ ਵੀਡੀਓ ਕੋਈ ਕੱਢ ਕੇ ਕਹਿ ਵੀ ਦੇਗਾ ਕੁਝ, ਤੇ ਉਹ ਲੀਡਰਾਂ ਨੇ ਉਹ ਡਰ ਭੈ ਕੱਢਤਾ ਆਪਣੇ ਮਨ ਦੇ ਵਿੱਚੋਂ।
ਜੀ ਜੀ।
ਤੁਸੀਂ ਕੋਈ ਵਿਅੰਗ ਇਹਦੇ ਤੇ ਸੋਚ ਰਹੇ ਹੋ ਕਿ ਕਿਉਂ ਇਸ ਤਰ੍ਹਾਂ ਹੋ ਰਿਹਾ, ਕਿਉਂ ਲੀਡਰ ਇੱਕੋਦਮ ਇੱਕ ਪਾਰਟੀ ਤੋਂ ਦੂਜੀ ਪਾਰਟੀ ਦੇ ਵਿੱਚ ਚਲੇ ਜਾਂਦੇ ਨੇ?
ਦੇਖੋ ਜੀ, ਕੁਛ ਤਾਂ ਮਜਬੂਰੀਆਂ ਰਹੀ ਹੋਊਗੀ, ਯੂੰ ਤਾਂ ਕੋਈ ਬੇਵਫਾ ਨਹੀਂ ਹੋਤਾ, ਕੋਈ ਨਾ ਕੋਈ ਘੁੰਡੀ ਹੋਣੀ ਹੈ।
ਹੂੰ ਹੂੰ
ਜਿਹੜਾ ਐਡੇ ਵੱਡੇ ਬੈਕਗਰਾਉਂਡ ਦਾ ਬੰਦਾ, ਕਾਂਗਰਸੀ ਬੈਕਗਰਾਉਂਡ ਦਾ ਬੰਦਾ ਇੱਕਦਮ ਬੀਜੇਪੀ ਦੇ ਵਿੱਚ ਚਲਾ ਗਿਆ, ਤੇ ਕੋਈ ਨਾ ਕੋਈ ਤਾਂ ਅੰਦਰੋਂ ਹੋਊਗਾ ਹੀ।
ਹੂੰ ਕੋਈ ਨਾ ਕੁਝ ਹੋਏਗਾ ਅੰਦਰੋਂ।
ਜੀ ਜੀ।
2024 ਦੀ ਤਸਵੀਰ ਤੁਸੀਂ ਓਵਰਆਲ ਭਾਰਤ ਦੀ ਤਸਵੀਰ ਕਿਵੇਂ ਦੇਖ ਰਹੇ ਹੋ? ਇੰਡੀਆ ਅਲਾਇੰਸ ਨੂੰ ਕਿੰਨਾ ਕੁ ਮਜ਼ਬੂਤ ਸਮਝ ਰਹੇ ਹੋ?
ਬਹੁਤ ਚੰਗਾ ਜੀ, ਕਿਉਂਕਿ ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਬਾਕੀ ਪਾਰਟੀਆਂ ਲਈ ਕਰ ਰਹੀ ਹੈ, ਉਹ ਇੱਕ ਲੋਕਤੰਤਰ ਦਾ ਗਲਾ ਘੁੱਟਣ ਵਾਲੀ ਗੱਲ ਹੈ, ਤੇ ਬਦਲਾਅ ਆਉਣਾ ਚਾਹੀਦਾ ਜੀ ਨੈਸ਼ਨਲ ਪੱਧਰ ਤੇ ਵੀ, ਕਿਉਂਕਿ ਲੋਕ ਬਹੁਤ ਅੱਕੇ ਪਏ ਆ ਬੀਜੇਪੀ ਦੀ ਸਰਕਾਰ ਤੋਂ।
ਹੂੰ ਹੂੰ ਹੂੰ
ਔਰ ਮੈਨੂੰ ਉਮੀਦ ਹੈ ਕਿ ਇੰਡੀਆ ਅਲਾਇੰਸ ਤੇ ਉਹ ਐਤਕੀ ਮੇਰਾ ਖਿਆਲ ਹੈ ਵੀ ਜੜ੍ਹਾਂ ਪੱਟਣਗੇ।
ਹੂੰ ਪਰਸਨਲੀ ਤੁਸੀਂ ਕੋਈ ਚੁਆਇਸ ਰੱਖਦੇ ਹੋ ਕਿ ਜੇ ਇੰਡੀਆ ਅਲਾਇੰਸ ਜਿੱਤਦਾ ਤਾਂ ਕੋਈ ਪ੍ਰਧਾਨ?
ਪਹਿਲਾਂ ਮੈਨੂੰ ਐਂ ਦੱਸੋ, ਆਖਰੀ ਸਵਾਲ ਤੋਂ ਬਾਅਦ ਕਿੰਨੇ ਸਵਾਲ ਕਰਦੇ ਤੁਸੀਂ?
ਇਹ ਕਿਉਂਕਿ ਗੱਲਬਾਤ ਵਧੀਆ ਲੱਗ ਰਹੀ ਹੈ ਤੇ ਇਹ ਹੁਣ ਮੈਂ ਆਖਰੀ ਕਰ ਲੈਂਦਾ।
ਅੱਛਾ,
ਕੋਈ ਪਰਸਨਲ ਚੋਇਸ ਰੱਖੀ ਤੁਸੀਂ ਕਿ ਜੇ ਇੰਡੀਆ ਅਲਾਇੰਸ ਵਧੀਆ ਪਰਫਾਰਮ ਕਰਦਾ ਹੈ ਤੇ ਪ੍ਰਧਾਨ ਮੰਤਰੀ ਕੌਣ ਬਣਨਾ ਚਾਹੀਦਾ?
ਕੇਜਰੀਵਾਲ ਸਾਹਿਬ।
ਕੇਜਰੀਵਾਲ ਸਾਹਿਬ ਬਣਨਾ ਹੈ ਭਰੋਸਾ ਤੁਹਾਨੂੰ, ਬਣ ਸਕਦੇ ਨੇ?
ਹਾਂਜੀ। ਜੀ, ਬਣ ਸਕਦੇ, ਕੁਝ ਵੀ ਹੋ ਸਕਦਾ।
ਬੀਜੇਪੀ ਬੜੀ ਕੌਨਫੀਡੈਂਟ ਹੈ ਕਿ 300, ਉਹ ਤਾਂ ਕਹਿ ਰਹੇ 370 ਸੀਟਾਂ ਲੈ ਕੇ ਆਣੀਆਂ, 400 ਤੋਂ ਵੱਧ ਲੈ ਕੇ ਜਾਣਾ ਆਪਾਂ।
ਬਿਲਕੁਲ ਜੀ, ਹਰ ਇੱਕ ਨੂੰ ਅਧਿਕਾਰ ਹੈ, ਹਰ ਇੱਕ ਕੌਨਫੀਡੈਂਟ ਹੁੰਦਾ, ਕੋਈ ਵੀ ਨਹੀਂ ਕਹਿੰਦਾ ਵੀ ਅਸੀਂ ਹਾਰ ਜਾਂਗੇ, ਸਾਰੇ ਕਹਿੰਦੇ ਜਿੱਤਾਂਗੇ। ਉਹ ਤਾਂ ਲੋਕਾਂ ਨੇ ਦੱਸਣਾ।
ਬਿਲਕੁਲ, ਆਲ ਦਾ ਬੈਸਟ।
Thank you ਵੀਰੇ।
ਤੁਹਾਨੂੰ ਦੱਸਣਗੇ 1 ਜੂਨ ਨੂੰ ਔਰ 4 ਜੂਨ ਨੂੰ ਉਹ ਨਤੀਜਾ ਆਏਗਾ।
Thank you so much.
ਸਾਡੇ ਨਾਲ ਇਸ ਵੇਲੇ ਫਰੀਦਕੋਟ ਤੋਂ aamaadmiparty ਦੇ ਉਮੀਦਵਾਰ Karamjit Anmol ਨੇ, ਜੋ ਕਹਿ ਰਹੇ ਨੇ ਕਿ ਜਿਸ ਤਰ੍ਹਾਂ ਦਾ ਸਟਰਗਲ ਕਲਾਕਾਰੀ ਦੇ ਵਿੱਚ ਕੀਤਾ, ਉਹ ਲੋਕਾਂ ਦਾ ਪਿਆਰ ਹੁਣ 1 ਜੂਨ ਨੂੰ ਵੋਟਾਂ ਦੇ ਵਿੱਚ ਵੀ ਤਬਦੀਲ ਹੋਏਗਾ। ਔਰ ਇਹਨਾਂ ਨੇ ਆਪਣਾ ਫਰੀਦਕੋਟ ਹਲਕੇ ਨੂੰ ਲੈ ਕੇ ਵਿਜ਼ਨ ਵੀ ਦੱਸਿਆ ਕਿ ਜੇ ਐਮਪੀ ਬਣਦੇ ਨੇ ਤਾਂ ਫਿਰ ਐਨਵਾਇਰਮੈਂਟ ਨੂੰ ਲੈ ਕੇ ਪਹਿਲ ਦੇ ਆਧਾਰ ਤੇ ਇਸ ਹਲਕੇ ਦੇ ਵਿੱਚ ਕੰਮ ਕਰਨਗੇ। ਕੈਮਰਾਮੈਨ ਜਤਿਨ ਤੇ ਕੁਲਦੀਪ ਦੇ ਨਾਲ ਰਿਮਾਂਸ਼ੂ ਗਾਬਾ, Dainik Savera ਟੀਵੀ, ਮੋਗਾ।